ਅੱਜ ਤਾਂ ਮੌਸਮ ਬਹੁਤ ਘੈਂਟ ਆ, ਤਾਂ ਹੀ ਇੱਥੇ ਜੇ ਮੰਜਾ ਡਾਹ ਲਿਆ। ਮੀਂਹ ਆਊ ਲੱਗਦਾ।
ਮੌਸਮ ਤਾਂ ਘੈਂਟ ਮੈਨੂੰ ਵੀ ਦਿਸੀ ਜਾਂਦਾ। ਗੱਲ ਕਰਨਾ, ਮੈਂ ਤੁਹਾਡੇ ਨਾਲ ਗੁੱਸੇ ਆ।
ਹੁਣ ਕੀ ਹੋ ਗਿਆ? ਤੇਰੇ ਕਹਿਣ ਤੇ ਮਾਂ ਨਾਲ ਲੜਤਾ ਪਿਆ ਸੀਗਾ, ਦੱਸ ਹੁਣ ਕਿਹੜੀ ਗੱਲੋਂ ਗੁੱਸੇ ਹੋ ਗਈ? ਕਿ ਫੇਰ ਕੁਛ ਕਹਿਤਾ ਮਾਂ ਨੇ?
ਉਹ ਤਾਂ ਇਹੋ ਜਿਹਾ ਟਾਈਮ ਹੀ ਨਹੀਂ ਹੈਗਾ ਜਿਹੜਾ ਉਹ ਕਦੇ ਕੁਛ ਕਹੇ ਨਾ, ਠੀਕ ਹੈ?
ਹੂੰ।
ਗੁੱਸੇ ਤੁਹਾਡੇ ਨਾਲ ਮੈਂ ਆਏ ਆਂਗੀ ਵੀ ਤੁਸੀਂ ਮੇਰਾ ਜਨਮ ਦਿਨ ਧਿਆਨ 'ਚ ਹੀ ਨਹੀਂ ਰੱਖਿਆ ਹੈਗਾ। ਮੈਨੂੰ ਕੀ ਗਿਫਟ ਦਿੱਤਾ? ਕੁਛ ਨਹੀਂ ਦਿੱਤਾ ਹੈਗਾ। ਅੱਜ ਸ਼ਾਮ ਨੂੰ ਦੇਖ ਲਾ ਆਪਾਂ ਬਰਥਡੇ ਮਨਾਉਣਾ ਸੀਗਾ ਮੇਰਾ, ਉਹ ਵੀ ਤੁਸੀਂ ਕੱਲ ਮੈਨੂੰ ਕਹਿਤਾ ਮਨਾਉਂਦੇ ਨਹੀਂ ਹੈਗੇ।
ਉਹ ਤਾਂ ਮੈਂ ਜਾਣ ਕੇ ਕਰਦਾ ਸੀਗਾ, ਐਡਾ ਕਮਲਾ ਨਹੀਂ ਹੈਗਾ। ਮੈਂ ਪਿੰਡ ਵਾਲੇ ਸੁਨਿਆਰੇ ਕੋਲ ਨਾ ਚੈਨੀ ਬਣਾਉਣੀ ਦੇ ਆਇਆ ਸੀਗਾ।
ਅੱਛਾ ਜੀ।
ਹਾਂ। ਮੈਨੂੰ ਤਾਂ ਉਹ ਸਰਪ੍ਰਾਈਜ਼ ਚੀਜ਼ ਵੀ ਹੁੰਦੀ ਆ।
ਹਾਏ, ਫਿਰ ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ?
ਹੁਣ ਤੂੰ ਕਲੇਸ਼ ਪਾ ਲਿਆ, ਮੈਨੂੰ ਦੱਸਣਾ ਪੈ ਗਿਆ। ਕੋਈ ਗੱਲ ਨਹੀਂ, ਮੈਂ ਜਾਨਾ ਫੜ ਕੇ ਲਿਆਉਣਾ ਸੁਨਿਆਰੇ ਤੋਂ ਜਾ ਕੇ।
ਜਾਂ ਫੜ ਲਿਓ ਫਿਰ, ਸ਼ੁਭ ਕੰਮ 'ਚ ਦੇਰੀ ਕਾਹਦੀ? ਜਾਂ ਹੁਣੀ ਜਾਓ ਫਿਰ ਫੜਨ ਮੇਰੇ ਵਾਸਤੇ ਚੈਨੀ।
ਚਾਹ ਆਖਿਆ ਸੀਗਾ, ਉਹ ਭੁੱਲ ਗਈ ਆ, ਕਹਿੰਦੀ ਪਹਿਲਾਂ ਚੈਨੀ ਫੜ ਲਿਆ। ਚੱਲ ਰਹਿਣ ਦੇ, ਪਹਿਲਾਂ ਚੈਨੀ ਵੀ ਫੜ ਲੈਣਾ ਜਾ ਕੇ, ਆ ਕੇ ਫਿਰ ਚਾਹ ਪੀਂਦੇ ਆ।
ਕੋਈ ਨਹੀਂ, ਤੁਹਾਡੇ ਆਉਂਦਿਆਂ ਨੂੰ ਮੈਂ ਚਾਹ ਵੀ ਬਣਾ ਦੂੰਗੀ, ਜੇ ਕਹੋ ਤਾਂ ਦੁੱਧ 'ਚ ਪੱਤੀ ਪਾ ਦੂੰ ਇਲਾਇਚੀਆਂ ਪਾ ਕੇ, ਠੀਕ ਹੈ? ਐਡੀ ਕੀ ਗੱਲ ਆ ਚਾਹਾਂ ਚੂਹਾਂ ਦੀ, ਜਦੋਂ ਤੁਸੀਂ ਮੇਰੇ ਲਈ ਇੰਨਾ ਸੋਚਦੇ ਹੋ, ਮੈਂ ਨਹੀਂ ਪੂਰਾ ਸੋਚ ਸਕਦੀ ਹੈਗੀ? ਜਾਂ ਲੈ ਕੇ ਆਓ ਚੈਨੀ, ਆਉਂਦਿਆਂ ਨੂੰ ਦੁੱਧ 'ਚ ਪੱਤੀ ਪਾ ਦੂੰ ਮੈਂ।
ਚੱਲ ਚੱਲ ਕੋਈ ਗੱਲ ਨਹੀਂ, ਜਾਨਾ ਫਿਰ ਮੈਂ। ਹੁਣ ਤਾਂ ਖੁਸ਼ ਐ?
ਜਾਓ ਜਾਓ। ਹਾਂ ਹਾਂ, ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ।
ਚੱਲ ਠੀਕ ਹੈ।
ਚੱਲ ਜਾਓ, ਚੱਲ ਮੈਂ ਵੀ ਇੱਥੇ ਹੀ ਬਹਿਨੀ ਹੈਗੀ, ਜਦੋਂ ਨੂੰ ਆਉਣਗੇ ਉਦੋਂ ਜੇ ਪਾ ਲੂੰਗੀ ਦੁੱਧ 'ਚ ਪੱਤੀ ਮੈਂ। ਬੈਠਾ ਪੈਂਦਾ। ਇਹ ਪਤਾ ਨਹੀਂ ਬੁੜੀ ਕੀ ਕਰੀ ਜਾਂਦੀ ਆ। ਲੈ ਪਰਾਂ ਜੇ ਠੀਕ ਹੋ ਕੇ ਬੈਠਾ ਮੈਂ ਬਿੰਦ ਬਹਿ ਕੇ ਨਾ ਫੋਨ ਹੀ ਦੇਖਦੀ ਆ। ਪੁੱਠਾ ਕਰੀ ਬੈਠੀ ਆ ਮੈਂ ਵੀ।
ਪੁੱਤ ਮੀਤ,
ਹਾਂ ਮਾਂ।
ਆਹ ਪੁੱਤ ਫੋਨ ਲਾ ਕੇ ਦੇਈਂ ਭੈਣ ਨੂੰ।
ਕਿਹੜੀ ਭੈਣ ਨੂੰ ਫੋਨ?
ਤੇਰੀ ਨਣਦ ਨੂੰ ਪੁੱਤ।
ਅੱਛਾ, ਨਣਦ ਨੂੰ। ਹੁਣ ਮੈਂ ਉਹਦੇ ਫੋਨ ਤੋਂ ਫੋਨ ਲਾ ਕੇ ਦੇਵਾਂ? ਮੈਨੂੰ ਨੀ ਬਿੰਦ ਫੋਨ ਦੇਖਣ ਦੇਣਾ ਹੈਗਾ ਹੈ ਕਿਸੇ ਵੇਲੇ। ਨਾ ਤੇਰੇ ਕੋਲ ਕੀਪੈਡ ਜਿਹਾ ਹੈ ਤਾਂ ਹੈਗਾ, ਉਹ ਤੋਂ ਕਿਉਂ ਨਹੀਂ ਲਾਉਂਦੀ ਹੈਗੀ ਤੂੰ ਫੋਨ ਕੁੜੀ ਨੂੰ?
ਪੁੱਤ ਉਹ ਤਾਂ ਡਿੱਗ ਕੇ ਨਾ ਟੁੱਟ ਗਿਆ।
ਓਏ ਵੇ ਮੇਰਾ ਰੱਬਾ, ਸੱਚੀ ਨੁਕਸਾਨ ਤੇ ਨੁਕਸਾਨ ਕਰਦੀ ਰਹਿੰਦੀ ਆ। ਨਾ ਤੂੰ ਮੈਨੂੰ ਕਹਿੰਦੀ ਡਿੱਗ ਕੇ ਟੁੱਟ ਗਿਆ, ਤੇ ਬੰਟੂ ਮੈਨੂੰ ਰਾਤ ਦੱਸਦਾ ਸੀਗਾ, ਤੂੰ ਉਹਨੂੰ ਕਹਿੰਦੀ ਮੇਰਾ ਬੈਲੈਂਸ ਮੁੱਕੇ ਨੂੰ 2 ਦਿਨ ਹੋ ਗਏ। ਆ ਗੱਪ ਜੇ ਮਾਰਨੇ ਕਿੱਥੋਂ ਸਿੱਖ ਗਈ ਤੂੰ?
ਉਹ ਪੁੱਤ ਉਹਨੂੰ ਖੋਲਦੀ ਸੀ, ਮੈਂ ਕਿਹਾ ਕੀ ਪਤਾ ਇਹਦੇ 'ਚ ਨਾ ਕੋਈ ਗੜਬੜ ਹੋਵੇ। ਉਹ ਖੋਲਦੀ ਖੋਲਦੀ ਤੋਂ ਪੁੱਤ ਥੱਲੇ ਡਿੱਗ ਪਿਆ।
ਨਾ ਤੂੰ ਤਾਂ ਫਿਰ ਆਪ ਹੀ ਮਕੈਨੀਕਲ ਬਣ ਕੇ ਬਹਿ ਗਈ ਹੈ ਫੋਨ ਦੀ, ਵੀ ਆਪ ਹੀ ਰਿਪੇਅਰ ਕਰ ਲੈਨੀ ਆ। ਐਂ ਨੁਕਸਾਨ ਕਰਦੀ ਤੂੰ, ਐਂ ਗਾਲਾਂ ਲੈਨੀ ਆ। ਮੇਰੇ ਜਮਾ ਜੀ ਨਹੀਂ ਕਰਦਾ ਹੈਗਾ ਤੈਨੂੰ ਗਾਲਾਂ ਦੇਣ ਨੂੰ। ਗੱਲ ਕਰ, ਤੂੰ 24 ਘੰਟੇ ਨਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ ਆ ਵੀ ਆ ਜਾ ਮੀਤ, ਮੇਰੇ ਨਾਲ ਲੜ, ਮੇਰੇ ਵਿੱਚ ਵੱਜ ਸਮਾਰ ਕੇ।
ਚੱਲ ਕੋਈ ਨਾ ਪੁੱਤ, ਜਿਹੜੀਆਂ ਦੋ ਗੱਲਾਂ ਕਹਿਣੀਆਂ ਬਾਅਦ ਚ ਕਹਿ ਦੀ, ਭੈਣ ਨੂੰ ਫੋਨ ਲਾ ਦੇ।
ਨਾ ਕਰਨਾ ਕੀ ਹੈ ਤੂੰ ਫੋਨ ਲਵਾ ਕੇ ਹੁਣ ਉਹਨੂੰ?
ਪੁੱਤ ਮੈਂ ਖੈਰ ਸੁੱਖ ਪੁੱਛਣੀ ਆ, ਕਿੰਨੇ ਦਿਨ ਹੋ ਗਏ ਭੈਣ ਦਾ ਫੋਨ ਨਹੀਂ ਆਇਆ।
ਅੱਛਾ, ਖੈਰ ਸੁੱਖ ਤੈਨੂੰ ਹੈਗੀ ਐ ਇੰਨੀ ਅਕਲ ਵੀ ਖੈਰ ਸੁੱਖ ਪੁੱਛ ਲਾ ਹੈ। ਨਾ ਮੇਰਾ ਕਦੇ ਪੁੱਛਿਆ ਤੂੰ ਘਰੇ ਫਿਰਦੀ ਦਾ ਵੀ ਤੇਰਾ ਕੁਛ ਦੁੱਖ ਦਾ, ਤੂੰ ਰੋਟੀ ਪਾਣੀ ਖਾ ਲਿਆ ਕਿ ਨਾ ਖਾ ਲਿਆ? ਕੁੜੀ ਦੇ ਤਾਂ ਮੈਂ ਤੇਰੇ ਨਾਲ ਪਹਿਲਾਂ ਵੀ ਇੱਕ ਦਿਨ ਮੇਰੇ ਫੋਨ ਤੇ ਗੱਲਾਂ ਕੀਤੀਆਂ ਸੀ, ਤੂੰ ਸਾਰੀ ਰਿਕਾਰਡਿੰਗ ਪਈ ਹੈ ਮੇਰੇ ਕੋਲ, ਆਪ ਹੀ ਹੋ ਜਾਂਦੀ ਰਿਕਾਰਡਿੰਗ, ਨਾਲ ਮੈਂ ਨਹੀਂ ਕਰਦੀ ਹੈਗੀ। ਬੜਾ ਉਹਨੂੰ ਤਾਂ ਪੁੱਛਦੀ ਸੀ, ਪੁੱਤ ਟਾਈਮ ਨਾਲ ਰੋਟੀ ਖਾ ਲੈਨੀ ਆ, ਆਰਾਮ ਨਾਲ ਉੱਠਿਆ ਕਰ, ਤੜਕੇ ਕਾਹਲੀ ਨਾ ਕਰਿਆ ਕਰ। ਮੈਨੂੰ ਤਾਂ ਇਹੋ ਜਿਹੀਆਂ ਗੱਲਾਂ ਕਦੇ ਕਹੀਆਂ ਨਹੀਂ, ਤਾਂ ਹੀ ਮੇਰਾ ਢਿੱਡ ਮੱਚਦਾ ਫਿਰ।
ਪੁੱਤ ਮੇਰੀ ਗੱਲ ਸੁਣ, ਫਰਕ ਤਾਂ ਪੁੱਤ ਮੈਂ ਤੇਰੇ ਨਾਲ ਵੀ ਨਹੀਂ ਰੱਖਿਆ। ਜੇ ਪੁੱਤ ਤੈਨੂੰ ਐਂ ਲੱਗਦਾ ਤਾਂ ਫਿਰ ਮੈਂ ਕੁਛ ਕਰ ਨਹੀਂ ਸਕਦੀ। ਉਹ ਤਾਂ ਪੁੱਤ ਮੈਂ ਤੇਰਾ ਵੀ ਕਰਦੀ ਓਨਾ ਹੀ ਹੈ, ਕੁੜੀ ਜਿੰਨਾ ਹੀ ਕਰਦੀ ਐ।
ਅੱਛਾ ਕਰਦੀ ਆ ਮੇਰਾ, ਫਿਰ ਮੇਰਾ ਕਦੇ ਪੁੱਛਿਆ ਕਾਹਤੋਂ ਨਹੀਂ ਤੂੰ ਹਾਲ ਚਾਲ, ਮੈਨੂੰ ਐਂ ਦੱਸੀ।
ਪੁੱਤ ਹੁਣ ਤੂੰ ਠੀਕ ਠਾਕ ਤਾਂ ਹੈਗੀ ਐ, ਵਧੀਆ ਮੰਜੇ ਤੇ ਨਹਾਤੀ ਧੋਤੀ ਬੈਠੀ ਐ।
ਨਹਾ ਧੋ ਕੇ ਤਾਂ ਹੁਣ ਮੈਂ ਕੰਮ ਧੰਦੇ ਕਰਦੀ ਆ, ਆਪ ਤੇ ਬਹਿ ਗਈ ਔਰ ਤੂੰ ਇੱਥੇ ਕਮਾਂਦਰੇ ਕਰਦੀ ਆ। ਮਾੜਾ ਜਿਹਾ ਕੰਮ ਕੀ ਕਰਨਾ ਹੁੰਦਾ, ਵਧੰਤ ਵਧਾ ਦਿੰਨੀ ਆ। ਤਾਂ ਹੀ ਇਦੋਂ ਤਾਂ ਮੈਂ ਕਹਿੰਦੀ ਤੇਰੇ ਮੂਹਰੇ ਬੰਨੇ ਦੋ ਹੱਥ, ਮੈਂ ਤਾਂ ਆਪ ਹੀ ਕਰ ਲੂ ਕੰਮ।
ਪੁੱਤ ਲਾ ਦੇ ਧੀ ਬਣ ਕੇ ਫੋਨ।
ਫੋਨ ਮੇਰੇ ਤਾਂ ਆਪ ਬੈਲੈਂਸ ਮੁੱਕਿਆ ਪਿਆ, ਮੈਂ ਕਿੱਥੋਂ ਲਾਦਾ ਤੈਨੂੰ ਫੋਨ? ਨਹੀਂ ਮੈਂ ਲਾ ਕੇ ਦੇ ਦਿੰਦੀ, ਬੈਲੈਂਸ ਹੈ ਨਹੀਂ ਮੇਰੇ ਕੋਲ।
ਤੇ ਪੁੱਤ ਬੰਟੂ ਕਿੱਥੇ ਗਿਆ?
ਬੰਟੂ ਇਹਨੂੰ ਕਾਹਨੂੰ ਦੱਸਣਾ, ਉਹ ਤਾਂ ਕਿਸੇ ਕਿਸੇ ਕੰਮ ਗਿਆਗਾ, ਜ਼ਰੂਰੀ ਕੰਮ ਸੀ ਉਹਨੂੰ ਕਿਤੇ ਬਾਹਰ।
ਅੱਛਾ ਪੁੱਤ ਕਦੋਂ ਕੁ ਆਊਗਾ?
ਐਂ ਤਾਂ ਹੁਣ ਮੈਨੂੰ ਵੀ ਨਹੀਂ ਪਤਾ, ਮੈਨੂੰ ਕਿਹੜਾ ਗੂਠਾ ਲਾ ਕੇ ਗਿਆ ਮੈਂ ਹੁਣੀ ਆ ਜਾਊਂਗਾ ਵਾਪਸ।
ਇਹੋ ਜਿਹਾ ਪੁੱਤ ਕੀ ਜ਼ਰੂਰੀ ਕੰਮ ਹੋ ਗਿਆ?
ਹਾਏ ਵੇ ਮੇਰਾ ਰੱਬਾ, ਕਿੰਨੇ ਅੰਤਰੇ ਲੈਂਦੀ ਆ, ਲੈ ਗੱਲ ਦਾ ਖਹਿੜਾ ਹੀ ਨਹੀਂ ਛੱਡਦੀ। ਇਹੋ ਜਿਹਾ ਕੀ ਜ਼ਰੂਰੀ ਕੰਮ ਹੈ? ਬੰਦਿਆਂ ਨੂੰ 100 ਕੰਮ ਹੁੰਦੇ। ਹੁਣ ਮੈਂ ਤੈਨੂੰ ਕੱਲੀ ਕੱਲੀ ਗੱਲ ਦੱਸਾਂ? ਜਦੋਂ ਮੈਂ ਕਹਿੰਦੀ ਮੈਨੂੰ ਨਹੀਂ ਦੱਸ ਕੇ ਗਿਆ, ਤੈਨੂੰ ਮੈਂ ਕੀ ਦੱਸਦਾ?
ਪੁੱਤ ਜਦੋਂ ਬੰਦਾ ਬਾਹਰ ਜਾਵੇ ਨਾ, ਉਹਦੀ ਵਿੜਕ ਰੱਖਦੇ ਹੁੰਦੇ ਆ, ਮੈਂ ਤੈਨੂੰ ਐਂ ਨਹੀਂ ਕਹਿੰਦੀ।
ਹੁਣ ਜੋ ਕੁਝ ਤੂੰ ਕਰਦੀ ਆ, ਤੂੰ ਇਹ ਕਹਿੰਦੀ ਆ ਵੀ ਮੈਂ ਵੀ ਉਹ ਸਿੱਖ ਲਾਂ। ਤੂੰ ਤਾਂ ਉਹਦੇ ਪੁੱਤ ਦੀਆਂ ਬਿੜਕਾਂ ਰੱਖਦੀ ਸੀ ਪਹਿਲਾਂ, ਉਹਦੇ ਬੰਦੇ ਦੀਆਂ ਰੱਖਦੀ ਸੀ, ਉਹ ਵਿਚਾਰਾ ਮਰ ਗਿਆ, ਹੁਣ ਇਹਦੀਆਂ ਬਿੜਕਾਂ ਰੱਖੀ ਰੱਖਦੀ ਆ ਵੀ ਕਿੱਥੇ ਗਿਆ, ਕਿਵੇਂ ਗਿਆ।
ਪੁੱਤ ਰੋਟੀ ਪਾਣੀ ਖਾ ਕੇ ਗਿਆ ਸੀ?
ਹਾਂ ਹਾਂ, ਖਾ ਕੇ ਗਿਆ। ਲੈ ਅੱਜ ਫਿਕਰ ਕਰਨਾ ਜ਼ਿਆਦਾ ਗਿਆ ਪੁੱਤ ਦਾ। ਖਾ ਕੇ ਗਿਆ ਰੋਟੀ, ਕਹਿੰਦਾ ਸੀ ਚਾਹ ਬਣਾ ਦੇ, ਉਹਦੇ ਆਉਂਦੇ ਨੂੰ ਪਾ ਦੂੰਗੀ ਮੈਂ ਕਿਹਾ ਮੈਂ ਦੁੱਧ 'ਚ ਪੱਤੀ।
ਚੱਲ
ਜਾਂ ਐਂ ਕਰ, ਜੇ ਵਿਹਲੀ ਆ ਤਾਂ ਤੂੰ ਪਾ ਦੇ ਘੁੱਟ, ਦੁੱਧ 'ਚ ਪੱਤੀ ਪਾ ਕੇ ਰੱਖ ਦੇ, ਮੈਂ ਦੇ ਦੂੰਗੀ ਪੁਣ ਕੇ ਆਏ ਨੂੰ।
ਚੰਗਾ ਪੁੱਤ, ਫਿਰ ਨਾ ਬੰਟੂ ਦੇ ਫੋਨ ਤੋਂ ਫੋਨ ਲਵਾ ਦੀ ਭੈਣ ਨੂੰ, ਚੰਗਾ?
ਕੋਈ ਨਹੀਂ ਕੋਈ ਨਹੀਂ, ਲਾ ਦੂੰਗੀ ਸੁਨੇਹਾ ਮੈਂ ਤੇਰਾ। ਮੈਂ ਤਾਂ ਬਿੰਦ ਬਹਿੰਦੀ ਸੀਗੀ, ਮੈਂ ਕਿਹਾ ਚੱਲ ਬਹਿਨੀ ਆ।
ਚੰਗਾ ਚੱਲ ਕੋਈ ਨਾ ਪੁੱਤ, ਮੈਂ ਚਾਹ ਮੈਂ ਬਣਾ ਦਿੰਦੀ ਹਾਂ।
ਚਾਹ ਨਹੀਂ ਬਣਾਉਣੀ, ਦੁੱਧ 'ਚ ਪੱਤੀ ਪਾਉਣੀ ਆ।
ਚੰਗਾ ਪੁੱਤ, ਦੁੱਧ ਚ ਪੱਤੀ ਤੂੰ ਵੀ ਪੀਏਂਗੀ ਪੁੱਤ?
ਹਾਂ ਹਾਂ, ਮੈਂ ਵੀ ਪੀ ਲੂੰ, ਮੇਰੇ ਕਿਹੜਾ ਲੰਘਦੀ ਨਹੀਂ ਹਲਕ ਥਾਣੀ।
ਠੀਕ ਆ ਪੁੱਤ।
ਤੂੰ ਵੀ ਪੀ ਲਈ ਆਦੀ ਮਾਰੂ ਜੀ ਚਾਹ ਕਰਕੇ। ਤੂੰ ਮੈਂ ਮਰ ਜਾ, ਕਿੰਨੇ ਅੰਤਰੇ ਲੈਂਦੀ ਆ, ਬਿੜਕ ਪੂਰੀ ਰੱਖਦੀ ਆ, ਤਾਂ ਹੀ ਕਹਿੰਦੀ ਆ ਕੁੜੀ ਨੂੰ ਫੋਨ ਲਾ ਦੇ। ਇਹ ਸਾਰਾ ਕੁਛ ਨਾ ਕੁੜੀ ਨੂੰ ਦੱਸੂਗੀ। ਆਏ ਮੈਂ ਵੀ ਨਹੀਂ ਫੋਨ ਲਾ ਕੇ ਦਿੰਦੀ। ਫੋਨ ਤੇਰਾ ਟੁੱਟਿਆ ਕਾਹਨੂੰ ਆ, ਫੋਨ ਤਾਂ ਮੈਂ ਤੋੜਿਆ ਤੇਰਾ, ਕਿਉਂਕਿ ਜੋ ਕੁਝ ਮੈਂ ਕਰਦੀ ਆ ਮੁੜ ਕੇ ਕੁੜੀ ਨੂੰ ਦੱਸ ਦੇਂਗੀ, ਇੱਥੇ ਕਲੇਸ਼ ਪਊਗਾ। ਕੁੜੀ ਨੂੰ ਤਾਂ ਮੈਂ ਕੁਛ ਪਤਾ ਲੱਗਣ ਹੀ ਨਹੀਂ ਦਿੰਦੀ। ਆ ਜਿਹੜੇ ਤੂੰ ਕਹਿੰਦੀ ਆ ਸੁਨੇਹਾ ਲਾ ਦੀ ਬੰਟੂ ਨੂੰ, ਉਹ ਤਾਂ ਮੈਂ ਜੰਮਾ ਵੀ ਨਹੀਂ ਲਾਉਂਦੀ। ਬੰਟੂ ਨੂੰ ਤਾਂ ਮੈਂ ਦੱਸਦੀ ਨਹੀਂ ਹੈਗੀ ਵੀ ਤੇਰੀ ਮਾਂ ਨੇ ਤੇਰੀ ਭੈਣ ਨਾਲ ਫੋਨ ਤੇ ਗੱਲ ਕਰਨੀ ਹੈ। ਮੈਂ ਕਿਉਂ ਕਰਾਵਾਂ ਗੱਲਾਂ? ਚੱਲ ਮੈਂ ਤਾਂ ਇੰਸਟਾਗ੍ਰਾਮ ਜਾਂ ਦੇਖਦੀ ਸੀ, ਗੱਪ ਹੀ ਮਾਰਤਾ, ਮੈਂ ਤਾਂ ਬੈਲੈਂਸ ਮੁੱਕ ਗਿਆ।
ਲੈ ਮਾਰੂ ਜੀ ਚਾਹ ਤਾਂ ਬਣ ਗਈ। ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਵੀ ਕੋੜੀ ਵੀ ਨੂੰ ਗੁੱਸਾ ਕਿਹੜੀ ਗੱਲ ਦਾ। ਬੈਠੀ ਨੂੰ ਮਿਲਦਾ ਸਾਰਾ ਕੁਛ, ਬਸ ਇਕੱਲਾ ਕੁੜੀ ਨੂੰ ਫੋਨ ਲਾਉਣ ਨੂੰ ਹੀ ਕਿਹਾ ਸੀ, ਮੈਂ ਕਿਹੜਾ ਕੁਛ ਹੋਰ ਵੱਧ ਮੰਗ ਲਿਆ। ਉਦੋਂ ਡੁੱਬੜੀ ਉਹ ਹੈ ਵੀ ਆਂਢ ਗੁਆਂਢ ਦੇ ਫੋਨ 'ਤੇ ਫੋਨ ਲਾ ਦੇ, ਜਦੋਂ ਉਹਨੂੰ ਪਤਾ ਤਾਂ ਹੈਗਾ ਵੀ ਉਹਦੀ ਮਾਂ ਦਾ ਬੁਰਾ ਹਾਲ ਹੈ। ਜੇ ਹੁਣ ਕਿਸੇ ਕੋਲੇ ਦੱਸੂਗੀ ਤਾਂ ਅਗਲਾ ਨਾ ਹੱਸਦਾ, ਇੱਕ ਦੀਆਂ ਚਾਰ ਬਣਾ ਕੇ ਛੱਡੂ, ਕਹੂਗਾ ਹੁਣ ਲੈ ਲੈ ਪੜੇਥਣ।
ਕੀ ਕਰਾਂ ਮਣਾ, ਕੋਈ ਖੂਹ ਖਾਤਾ ਵੀ ਨਹੀਂ ਚੱਲਦਾ ਹੁਣ ਤਾਂ। ਜੇ ਪੁੱਤ ਨੂੰ ਦੱਸਦੀ ਹਾਂ, ਪੁੱਤ ਦਾ ਘਰ ਖਰਾਬ ਹੁੰਦਾ। ਦੱਸ ਤਾਂ ਪੁੱਤ ਨੂੰ ਵੀ ਦੇਵਾਂ, ਸੁਣ ਵੀ ਲਊਗਾ, ਪਰ ਦੋਨੋਂ ਜੀਅ ਲੜ ਪੈਣਗੇ। ਅੱਗੇ ਪਿੰਡ 'ਚ ਜਿਹੜੇ ਦੋ ਤਿੰਨ ਘਰਾਂ ਨਾਲ ਬੁਰਾ ਹਾਲ ਹੋਇਆ, ਉਹੀ ਹਾਲ ਆਪਣੇ ਘਰ ਨਾਲ ਹੋਊ। ਇਹ ਸੋਚ ਕੇ ਚੁੱਪ ਕਰ ਜਾਂਦੀ ਹਾਂ। ਲੈ, ਦੁੱਧ 'ਚ ਪੱਤੀ ਤਾਂ ਉਹਨਾਂ ਦੀ ਅੱਡ ਪਾਤੀ, ਆਪਦੀ ਮਾਰੂ ਜੀ ਚਾਹ ਕਰ ਲਈ। ਮੈਨੂੰ ਦੁੱਧ 'ਚ ਪੱਤੀਆਂ ਕਿੱਥੇ ਸੁੱਝਦੀਆਂ, ਮਾਰੂ ਚਾਹ ਨਾਲ ਹੀ ਟਾਈਮ ਪਾਸ ਕਰ ਲੂੰਗੀ। ਚੱਲ ਪੁੱਤ, ਤੁਸੀਂ ਹੱਸਦੇ ਖੇਡਦੇ ਰਹੋ, ਤੁਹਾਨੂੰ ਵੇਖ ਕੇ ਹੀ ਰਾਜੀ ਰਹੂੰਗੀ ਮੈਂ ਤਾਂ। ਐ ਲੈ ਲਸਣ ਜੀ ਸਿੱਲ ਕੇ ਰੱਖਦਾ।
ਤਕੜੀਆਂ ਤਾਈ?
ਹਾਂ ਤਕੜੀਆਂ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ।
ਚੱਲ ਚੰਗਾ ਹੋ ਗਿਆ ਪੁੱਤ।
ਤੇ ਹੱਥ ਜੇ ਬਲਾ ਖਰਾਬ ਕਰ ਰੱਖਿਆ, ਕੀ ਹੋ ਗਿਆ?
ਇਹ ਪੁੱਤ ਪਾਕੇ ਜੇ ਨਿਕਲ ਜਾਂਦੇ, ਤੈਨੂੰ ਪਤਾ ਹੀ ਹੈ।
ਤੇ ਫਿਰ ਤੂੰ ਆਹ ਕੰਮ ਜਾ ਕੇ ਕਰੀ ਜਾਂਦੀ, ਦੇਖ ਤੇਰੇ ਹੱਥ ਹਜੇ ਵੀ ਖਰਾਬ ਹੋਏ ਪਏ ਆ ਕਿੰਨੇ।
ਚੱਲ ਕੋਈ ਨਾ ਪੁੱਤ, ਹੋਰ ਦੱਸ ਤੇਰੀ ਮਾਂ ਦਾ ਕੀ ਹਾਲ ਹੈ?
ਹਾਂ ਮਾਂ ਦਾ ਹਾਲ ਤਾਂ ਠੀਕ ਆ, ਰੱਖ ਇਹਨੂੰ ਪਰੇ। ਤੇ ਮੀਤ ਕਿੱਧਰ ਗਈ?
ਉਹ ਤਾਂ ਪੁੱਤ ਅੰਦਰ ਆਰਾਮ ਕਰੀ ਜਾਂਦੀ ਹੈ।
ਆਰਾਮ ਕਰੀ ਜਾਂਦੀ? ਆਹ ਕਿਹੜਾ ਟਾਈਮ ਆਰਾਮ ਕਰਨ ਦਾ? ਕੰਮਾਂ ਦਾ ਟਾਈਮ ਆ, ਹੁਣ ਆਰਾਮ ਕਰਨ ਦਾ ਟਾਈਮ ਆ ਇਹ?
ਪੁੱਤ ਹੌਲੀ ਬੋਲ, ਜੇ ਤੂੰ ਉੱਚੀ ਬੋਲੇਂਗੀ ਉਹਨੂੰ ਐਂ ਲੱਗੂਗਾ ਵੀ ਮਾਂ ਕੁਛ ਕਹੀ ਜਾਂਦੀ ਹੈ।
ਲੈ ਫਿਰ ਇਹ ਚ ਕੋਈ ਡਰਨ ਵਾਲੀ ਗੱਲ ਆ ਤਾਈ? ਇਹ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਗੀ। ਉਹਨੂੰ ਆਪ ਨੂੰ ਚਾਹੀਦਾਗਾ ਵੀ ਭਾਈ ਹੁਣ ਕੰਮਾਂ ਦਾ ਟਾਈਮ ਆ, ਕੰਮ ਧੰਦਾ ਕਰਿਆ ਕਰੇ, ਅੰਦਰ ਵੜ ਕੇ ਕੋਈ ਪੈਣ ਦਾ ਟਾਈਮ ਹੈਗਾ।
ਨਾ ਮੇਰੀ ਧੀ ਆੜੇ, ਤੇਰੇ ਮੂਹਰੇ ਜੋੜੇ ਹੱਥ, ਐਡੀ ਉੱਚੀ ਨਾ ਬੋਲ, ਮੇਰੀ ਤਾਂ ਨਾ ਰੋਟੀ ਖਾਣੀ ਦੁੱਬਰ ਕਰ ਦੂਗੀ।
ਆਏ ਕਿਵੇਂ ਰੋਟੀ ਖਾਣੀ ਦੁੱਬਰ ਕਰ ਦੂਗੀ? ਜਿੰਨਾ ਤੱਕ ਤਾਂ ਆਂਢ ਗੁਆਂਢ ਹੈਗਾ ਗਾ ਨਾ ਤਾਈ, ਓਨਾ ਚਿਰ ਨਾ ਡਰਿਆ ਕਰ ਕਿਸੇ ਗੱਲ ਦਾ। ਤੇ ਤੂੰ ਬੰਟੂ ਕੋਲ ਨਹੀਂ ਗੱਲ ਕਰੀ ਹੈਗੀ ਗੀ?
ਨਾ ਨਾ ਮੇਰੀ ਧੀ, ਇਹ ਗੱਲ ਨਾ ਕਹਿ, ਜੇ ਮੈਂ ਮੇਰੇ ਮੁੰਡੇ ਕੋਲੇ ਗੱਲ ਕਰਤੀ ਨਾ, ਘਰੇ ਕਸਮਾਨ ਪੈ ਜੂਗਾ।
ਲੈ ਨਾ ਤਾਈ ਨਾ, ਇਹ ਗੱਲ ਸਭ ਝੂਠ ਹੈਗਾ। ਅੱਛਾ ਤੂੰ ਆਪਦੇ ਤੇ ਜ਼ੁਲਮ ਸਹੀ ਜਾਨੀ ਆ, ਮੁੰਡੇ ਕੋਲ ਨਾ ਗੱਲ ਕਰ। ਮੁੰਡੇ ਕੋਲ ਕਿਉਂ ਨਾ ਗੱਲ ਕਰਿਆ ਕਰ? ਉਹਨੂੰ ਦੱਸ ਸਮਾਰੀ ਸਮਾਰ ਕੇ ਗੱਲ, ਸਾਰੀ ਗੱਲਬਾਤ ਦੱਸ, ਆਪਦਾ ਢਿੱਡ ਹੌਲਾ ਕਰ, ਮਾੜਾ ਮੋਟਾ ਉਹਨੂੰ ਸਮਝਾਊਗਾ।
ਨਹੀਂ ਪੁੱਤ, ਨਿਆਣੀ ਹੈ, ਚੱਲ ਹੌਲੀ ਹੌਲੀ ਅਕਲ ਆ ਜੂਗੀ, ਆਪਦੇ ਘਰ ਨੂੰ ਵੇਖ ਆਪ ਹੀ ਭੱਜੂਗੀ, ਕੰਮ ਕਰੂਗੀ। ਪਰ
ਤਾਈ ਤਾਈ ਤੂੰ ਕਿਹੜੀਆਂ ਗੱਲਾਂ 'ਚ ਫਿਰਦੀ ਆ? ਅੱਜ ਕੱਲ੍ਹ ਦੇ ਜਵਾਕ ਕੋਈ ਨਿਆਣੇ ਨਹੀਂ ਹੁੰਦੇਗੇ, ਅੱਜ ਕੱਲ੍ਹ ਦੇ ਤਾਂ ਜੰਮਦੇ ਸਿਆਣੇ ਹੋ ਜਾਂਦੇ ਹੈਗੇ। ਨਾਲੇ ਮੇਰੀ ਗੱਲ ਸੁਣ, ਅੱਜ ਦੀ ਘੜੀ ਜਦੋਂ ਮੇਰੀ ਗੱਲ ਉਹ ਨਹੀਂ ਕਰਦੀ ਹੈਗੀ ਗੀ, ਦੇਖਦੀ ਨਹੀਂ ਹੈਗੀ ਤੇਰੇ ਵੱਲ, ਚਾਰ ਦਿਨਾਂ ਨੂੰ ਕਿੱਥੋਂ ਸਿਆਣੀ ਹੋਈ ਉਹ? ਹੁਣ ਤਾਂ ਉਹਦੀ ਉਮਰ ਆ ਕੰਮ ਕਰਨ ਦੀ, ਜਦੋਂ ਨਿਆਣਾ ਹੋ ਗਿਆ ਕੋਈ ਤੇ ਫੇਰ ਤਾਂ ਕਰੀ ਖੜੀ ਆ ਕਮਾਂਦਰੇ।
ਮੈਂ ਤੈਨੂੰ ਐਂ ਪੁੱਛਦੀ ਸੀ, ਤੁਹਾਡੀ ਪਾਲੀ ਦਾ ਫੋਨ ਫਾਨ ਨਹੀਂ ਆਇਆ?
ਨਾ ਤਾਈ, ਪਾਲੀ ਦਾ ਫੋਨ ਤਾਂ ਖੈਰ ਆਇਆ ਨਹੀਂ ਹੈਗਾ ਗਾ। ਨਾ ਤੇਰੀ ਗੱਲ ਹੋਈ ਨਹੀਂ ਹੈਗੀ ਗੀ।
ਨਾ ਤੁਹਾਡੀ ਪਾਲੀ ਨੇ ਐਂ ਨਹੀਂ ਦੱਸਿਆ ਵੀ ਭੈਣ ਦਾ ਕੀ ਹਾਲ ਹੈ? ਵੇਖ, ਮੈਂ ਤਾਂ ਨਾ ਆਪਣੀ ਜੀਤਾ ਨੂੰ ਫੋਨ ਹੀ ਨਹੀਂ ਲਾਇਆ।
ਤਾਈ, ਮੇਰੀ ਗੱਲ ਸੁਣ ਲਾ, ਫੋਨ ਤਾਂ ਨਹੀਂ ਆਇਆ, ਜੇ ਨਾ ਤੈਨੂੰ ਫੋਨ ਲਾਇਆ ਲੂਆ ਨੇ, ਗੱਲ ਗੁੱਲ ਕਹਿ ਦਿਆ ਕਰ ਬੰਟੂ ਨੂੰ, ਗੱਲ ਕਰਾ ਦੇਣਗੇ।
ਪੁੱਤ, ਮੇਰਾ ਤਾਂ ਨਾ ਫੋਨ ਟੁੱਟ ਗਿਆ।
ਲੈ।
ਉਹ ਨਿੱਕਾ ਜਿਹਾ ਫੋਨ ਸੀ। ਜੇ ਹੁਣ ਇਹਨਾਂ ਨੂੰ ਕਹਿਣੀ ਹੈ, ਇਹ ਕਹਿ ਦਿੰਦੇ ਆ ਸਾਡੇ ਡਾਟਾ ਮੁੱਕ ਗਿਆ, ਪਤਾ ਨਹੀਂ ਕੀ ਹੁੰਦਾ ਡਾਟਾ ਡੂਟਾ ਕਹਿ ਦਿੰਦੇ ਆ, ਸਾਡੇ ਤਾਂ ਫੋਨ ਲੱਗਦੇ ਨਹੀਂ।
ਊਂ ਹੀ ਮਾਰੀ ਜਾਂਦੇ, ਚੰਗਾ ਭਲਾ ਤੁਹਾਡੇ ਵਾਈਫਾਈ ਲੱਗਿਆ ਹੋਇਆਗਾ, ਨੱਟ ਨੁੱਟ ਊਂ ਹੀ ਕਹਿ ਦਿੰਦੇ ਹੈਗੇ ਨੱਟ ਡਾਟਾ ਮੁੱਕਿਆ। ਚੱਲ ਕੋਈ ਨਾ, ਖੈਰ ਸੁੱਖ ਦਾ ਤੈਨੂੰ ਮੈਂ ਪੁੱਛ ਕੇ ਦੱਸ ਦੂੰਗੀ, ਜਦੋਂ ਕੁੜੀ ਦਾ ਫੋਨ ਆਇਆ ਸਾਡੀ ਦਾ, ਮੈਂ ਦੱਸ ਦੂੰਗੀ ਕੋਈ ਨਹੀਂ ਸਾਰੀ ਗੱਲਬਾਤ।
ਜੇ ਪੁੱਤ ਤੂੰ ਨਾਲ ਫੋਨ ਲਿਆਈ ਹੈ ਤਾਂ ਭੈਣ ਨਾਲ ਗੱਲ ਹੀ ਕਰਾ ਦੇ।
ਫੋਨ ਤਾਂ ਮੈਂ ਲੈ ਕੇ ਨਹੀਂ ਆਈ, ਜਵਾਕ ਜੇ ਦੇਖੀ ਜਾਂਦੇ ਸੀਗੇ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਚੱਕ ਲਿਆਉਂਦੀ। ਖੈਰ ਕੋਈ ਨਾ, ਮੈਂ ਗੱਲ ਕਰਵਾ ਦੂੰਗੀ। ਬਾਕੀ ਮੇਰੀ ਗੱਲ ਸੁਣ ਲੈ ਤਾਈ, ਇਹ ਗੱਲ ਸਭ ਝੂਠ ਪਈ, ਮੀਤ ਨੂੰ ਤਾਂ ਮੈਂ ਸਮਝਾਉਂਗੀ, ਆਏ ਨਹੀਂ ਹੁੰਦਾ ਹੁੰਦਾਗਾ, ਤੇਰੇ ਹੱਥਾਂ ਦਾ ਬੁਰਾ ਹਾਲ ਆ, ਉਹ ਮਹਾਰਾਣੀ ਬਣ ਕੇ ਅੰਦਰ ਪਈ ਹੈਗੀ।
ਨਾ ਪੁੱਤ, ਮੀਤ ਨੂੰ ਨਾ ਕੁਛ ਵੀ ਕਹੀਂ, ਹਾੜੇ ਧੀ ਬਣੇ, ਅੱਵਲ ਤਾਂ ਉਹਦੇ ਨਾਲ ਮੱਥੇ ਵੀ ਨਾ ਲੱਗੀ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਨਾ ਜਦੋਂ ਗੋਹਾ ਸਿੱਟਣ ਜਾਊਂਗੀ ਨਾ ਰੂੜੀਆਂ ਕੋਲੇ, ਉਦੋਂ ਪੁੱਤ ਬਣ ਕੇ ਨਾ 2 ਕੁ ਵਜੇ ਫੋਨ ਚੱਕ ਲਿਆਈ ਤੇ ਮੇਰੀ ਨਾ ਜੀਤਾ ਨਾਲ ਗੱਲ ਕਰਵਾ ਦੇ।
ਤਾਈ, ਤੂੰ ਹਜੇ ਗੋਹਾ ਸਿੱਟੇਂਗੀ ਹੈ, ਹੱਥਾਂ ਦਾ ਤੇਰਾ ਬੁਰਾ ਹਾਲ ਆ। ਨਹੀਂ ਨਹੀਂ, ਰਹਿਣ ਦਿਆ ਕਰ ਇਹੋ ਜਿਹਾ ਕੁਛ ਕਰਨ ਨੂੰ, ਤੂੰ ਉਹਨੂੰ ਮਾੜਾ ਮੋਟਾ ਕੰਮ ਧੰਦੇ ਲਾਇਆ ਕਰ ਭਾਈ, ਐ ਨਹੀਂ ਗੱਲ ਲੋਟ ਆਉਂਦੀ ਹੈਗੀ ਗੀ।
ਪੁੱਤ, ਪੜ੍ਹੀ ਲਿਖੀ ਐ, ਕਿੱਥੋਂ ਕੰਮ ਕਰਕੇ ਰਾਜੀ ਐ। ਮੈਨੂੰ ਤਾਂ ਅੱਗੇ ਹੈਪੀ ਆਇਆ ਸੀ, ਹੈਪੀ ਇੰਨਾ ਲਾਂਭਾ ਦੇ ਕੇ ਗਿਆ, ਕਹਿੰਦਾ ਵੀ ਮੈਂ ਆਪਦੀ ਰਿਸ਼ਤੇਦਾਰੀ 'ਚੋਂ ਕਰਾਉਂਦਾ ਸੀ ਤਾਈ, ਕਹਿੰਦਾ ਤੂੰ ਨਹੀਂ ਰਿਸ਼ਤਾ ਲਿਆ। ਮੈਂ ਵੀ ਪੁੱਤ ਉਦੋਂ ਮੈਨੂੰ ਆਏ ਸੀ ਵੀ ਅਨਪੜ੍ਹ ਕੁੜੀ ਦਾ ਕਿੱਥੋਂ ਰਿਸ਼ਤਾ ਲਊਂਗੀ।
ਤਾਈ, ਤੂੰ ਤਾਂ ਆਪ ਉਦੋਂ ਬਾਹਲੀਆਂ ਉਹ ਗੱਲਾਂ ਕਰਦੀ ਸੀਗੀ, ਮੈਂ ਤੈਨੂੰ ਕਿਹਾ ਸੀ ਵੀ ਮੈਂ ਕਰਵਾ ਦਿੰਦੀ ਆਦੀ ਭੈਣ ਦਾ ਰਿਸ਼ਤਾ, ਤੂੰ ਤਾਂ ਉਦੋਂ ਕਹਿੰਦੀ ਨਾ ਤੇਰੀ ਭੈਣ ਤਾਂ ਘੱਟ ਪੜ੍ਹੀ ਆ। ਲੈ ਲੈ ਹੁਣ ਬਾਹਲੀਆਂ ਪੜ੍ਹੀਆਂ ਦੇ ਸਵਾਦ ਐਂ ਹੁੰਦੀਆਂ ਪੜ੍ਹੀਆਂ ਲਿਖੀਆਂ, ਹਜੇ ਤਾਂ ਮਾੜੀਆਂ ਮੋਟੀਆਂ ਪੜ੍ਹੀਆਂ ਹਿਸਾਬ ਚ ਆ ਜਾਂਦੀਆਂ ਗੀਆਂ।
ਫਿਰ ਪੁੱਤ ਹੁਣ ਮੇਰੀ ਗੱਲ ਸੁਣ, ਮੈਂ ਤਾਂ ਸੋਚਦੀ ਤਾਂ ਗਾਂਹ ਵਾਸਤੇ ਸੀ ਵੀ ਜਵਾਕ ਜੱਲੇ ਹੋ ਗਏ, ਵੀ ਟਿਊਸ਼ਨਾਂ 'ਤੇ ਲਾਉਣੇ ਪੈਣਗੇ, ਪੜ੍ਹਿਆ ਲਿਖਿਆ ਆਪਦੇ ਬੱਚੇ ਨੂੰ ਆਪ ਪੜ੍ਹਾ ਲੈਂਦਾ, ਪਰ ਮੈਨੂੰ ਕੀ ਪਤਾ ਸੀ ਪੁੱਤ ਆਪਦੀ ਹੱਥੀਂ ਕੰਡੇ ਬੀਜ ਲੂੰਗੀ।
ਚੱਲ ਕੋਈ ਨਾ ਤਾਈ, ਹੁਣ ਤਾਂ ਮੈਂ ਕੇਰਾ ਜਾਨੀ ਹੈਗੀ, ਮੈਨੂੰ ਵੀ ਕੰਮ ਆ, ਮੈਂ ਤਾਂ ਉਹੀ ਆ ਗਈ ਸੀ ਮਿਲਣ। ਦੇਖ ਲੈ ਮੈਂ ਕਿੰਨੇ ਦਿਨ ਹੋ ਗਏ ਸੀ ਪਿੰਡ ਗਈ ਹੋਈ ਸੀਗੀ, ਮੈਂ ਕਿਹਾ ਚੱਲ ਮਾੜਾ ਜਿਹਾ ਤਾਈ ਨੂੰ ਮਿਲਿਆ ਵਾਂ।
ਚੱਲ ਪੁੱਤ ਮੇਰੀ ਗੱਲ ਸੁਣ, ਉਹ ਏਸੀ ਵਾਲੇ ਕਮਰੇ 'ਚ ਆ, 2 ਕੁ ਮਿੰਟ ਉਹਦੇ ਕੋਲੇ ਹੋ ਜੀ। ਜੇ ਉਹਨੂੰ ਐਂ ਪਤਾ ਲੱਗ ਗਿਆ ਨਾ ਵੀ ਕਿਰਨ ਆਈ ਸੀ ਘਰੇ, ਮੇਰੇ ਨਾਲ ਕਲੇਸ਼ ਹੋਊਗਾ ਵੀ ਪਤਾ ਨਹੀਂ ਤੂੰ ਘਰ ਦੀਆਂ ਗੱਲਾਂ ਦੱਸੀਆਂ ਉਹਨੂੰ।
ਨਾ ਨਾ, ਕੋਈ ਨਾ, ਤੂੰ ਆਏ ਨਾ ਫਿਕਰ ਜੀ ਕਰਿਆ ਕਰ, ਨਾਲੇ ਮਾੜਾ ਮੋਟਾ ਤਾਈ ਆਪ ਵੀ ਬਈ ਉਹ ਕਰੜੀ ਰਿਹਾ ਕਰ, ਆਏ ਨਹੀਂ ਤੇਰਾ ਟਾਈਮ ਪਾਸ ਹੋਣਾਗਾ।
ਚੱਲ ਪੁੱਤ ਊਂ ਆਏਂ ਆ, ਤੁਹਾਡੇ ਵਰਗਾ ਆਂਢ ਗੁਆਂਢ ਹੈਗਾ, ਤਾਈ ਆਪੇ ਕਰੜੀ ਐ, ਪਰ ਆਏਂ ਆ ਪੁੱਤ ਸਾਰਾ ਦਿਨ ਚੋਭਾਂ ਜਿਹੀਆਂ ਲੱਗੀ ਜਾਣ ਨਾ, ਇਦੋਂ ਤਾਂ ਐਂ ਲੱਗਦਾ ਵੀ ਰੱਬ ਚੱਕ ਹੀ ਲਵੇ।
ਨਾ ਨਾ ਤਾਈ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਦੇਖ ਮੇਰਾ ਤਾਂ ਮਨ ਭੈੜਾ ਹੁੰਦਾ ਜੇ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਹੈਗੀ।
ਹੁਣ ਜੇ ਮੈਂ ਪੁੱਤ ਕੁੜੀ ਦੇ ਬਾਹਰ ਜਾ ਕੇ ਬੈਠੂੰਗੀ, ਤਾਂ ਉੱਥੇ ਨਹੀਂ ਸੋਹਣੀ ਲੱਗਦੀ। ਇੱਦੋਂ ਤਾਂ ਐਂ ਆ ਵੀ ਰੱਬ ਇੱਥੇ ਹੀ ਸਾਹ ਪੂਰੇ ਕਰ ਦੇ, ਚੱਲ ਪੁੱਤ ਦੀ ਬਦਨਾਮੀ ਤਾਂ ਨਾ ਹੋਊਗੀ।
ਚੱਲ ਕੋਈ ਨਾ ਤਾਈ, ਚੱਲ ਇੰਨਾ ਬਾਹਲਾ ਮਨ ਜਣਨ ਨਾ ਉਹ ਕਰਿਆ ਕਰ, ਸਿੱਟਿਆ ਕਰ। ਤੇ ਮੈਂ ਹੁਣ ਮਾੜਾ ਜਿਹਾ ਮੀਤ ਨੂੰ ਮਿਲਿਆ ਵਾਂ, ਚੰਗਾ?
ਚੱਲ ਪੁੱਤ, ਮੈਂ ਤੇਰੇ ਵਾਸਤੇ ਚਾਹ ਬਣਾ ਦੇ।
ਨਾ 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 ਨਾ, ਬਸ ਤਾਈ, ਨਾ ਨਾ, ਬਸ ਚਾਹ ਤਾਈ, ਚਾਹ ਚਾਹ ਨਾ ਬਣਾਈ। ਚੱਲ ਚੰਗਾ, ਮੈਂ ਜਾ ਆਵਾਂ ਉਹਦੇ ਕੋਲ ਮਾੜਾ ਜਿਹਾ।
ਚੰਗਾ ਪੁੱਤ, ਦੱਸੀ ਨਾ ਪੁੱਤ ਕੁਛ।
ਨਹੀਂ ਨਹੀਂ।
ਚੱਲ ਨਹੀਂ ਦੱਸੀ, ਕਹਿ ਤਾਂ ਚੰਗਾ ਹੋ ਗਿਆ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ, ਤਾਂ ਮੈਨੂੰ ਜਿਹੜੀਆਂ ਦੋ ਰੋਟੀਆਂ ਮਿਲਦੀਆਂ ਨਾ, ਇਹ ਵੀ ਮਿਲਣੋਂ ਹਟ ਜਾਣਗੀਆਂ।
ਕੁੜੇ ਮੀਤ, ਕਿਵੇਂ ਆ?
ਹਾਏ, ਠੀਕ ਹੈ ਭੈਣੇ, ਤੂੰ ਦੱਸ।
ਵਧੀਆ ਵਧੀਆ, ਹੋਰ ਠੀਕ ਆ?
ਹਾਂ ਹਾਂ, ਠੀਕ ਹੈ, ਵਧੀਆ। ਹਾਏ ਹਾਏ, ਮੇਰੇ ਤਾਂ ਅੱਖ ਜਿਹੀ ਲੱਗ ਗਈ।
ਚੰਗਾ, ਏਸੀ ਉਸੀ ਲਾ ਕੇ ਪਈਆਂ ਹੈ।
ਏਸੀ ਫਿਰ ਗਰਮੀ ਵਾਲੀ ਹੈ, ਕੀ ਕਰਗੇ ਗਰਮੀ, ਏਸੀਆਂ ਬਿਨਾਂ ਕਿੱਥੇ ਰਹਿ ਜਾਂਦਾ ਗਰਮੀਆਂ 'ਚ।
ਗਰਮੀ ਤਾਂ ਹੈਗੀ ਆ, 4-5 ਦਾ ਟਾਈਮ ਹੈਗਾ। ਹਾਂ, ਐ ਤਾਂ ਖਰ ਹੈਗਾ ਗਾ। ਮੈਂ ਤਾਂ ਐ ਕਹਿਣੀ ਆ, 4-5 ਵਜੇ ਪਿਆ ਕੁੜੇ, ਕੰਮ ਕੁੰਮ ਕਰ ਲਾ ਮਾੜਾ ਮੋਟਾ।
ਬੂ ਇੰਨੇ ਵੱਜ ਗਏ?
ਤੇ ਹੋਰ ਹੁਣ।
ਹਾਏ ਹਾਏ, ਮੈਨੂੰ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਇੱਕ ਤਾਂ ਨਾ ਮੈਂ ਥੱਕ ਜਾਂਦੀ ਹਾਂ ਸਾਰੇ ਕੰਮ ਧੰਦੇ ਕਰਦੀ, ਉਹਦਾ ਕਰਕੇ ਬਸ ਨੀਂਦ ਕਦੋਂ ਅੱਖ ਲੱਗ ਗਈ ਪਤਾ ਹੀ ਨਹੀਂ ਲੱਗਿਆ ਹੈਗਾ।
ਹਾਂ, ਐ ਤਾਂ ਖਰ ਹੈਗਾ ਗਾ, ਬੰਦਾ ਕੰਮ ਤਾਂ ਗਰਮੀ 'ਚ ਥੱਕ ਹੀ ਜਾਂਦਾ ਗਾ।
ਮੰਮੀ ਕਰਦੇ ਸੀ ਮੇਰੀ?
ਮੰਮੀ ਦਾ ਹੱਥ ਨਾਲ ਹੀ ਰੋਟੀ ਟੁੱਕ ਦਾ ਪ੍ਰਬੰਧ ਕਰੀ ਜਾਂਦੀ ਸੀਗੀ, ਬਲਾ ਕੁੜੀ ਦੇ ਵਿਚਾਰੀ ਦੇ ਹੱਥ ਜੇ ਖਰਾਬ ਹੋਏ ਪਏ ਹਨਾ।
ਓਹੋ, ਕਿਉਂ ਕਰੀ ਜਾਂਦੀ ਹੈ ਫਿਰ ਉਹ? ਦੇਖੀ, ਇੱਕ ਤਾਂ ਹਟਦੀ ਨਹੀਂ ਹੈਗੀ। ਮੈਂ ਤੈਨੂੰ ਬਾਲੇ ਵਾਰੀ ਕਿਹਾ ਭੈਣੇ ਵੀ ਮਾਂ ਤੂੰ ਕੁਛ ਕਰਿਆ ਨਾ ਕਰ, ਮੇਰਾ ਸੁੱਤੀ ਪਈ ਦਾ ਨਾ ਲਫਾਇਦਾ ਹੀ ਚੱਕ ਲਿਆ। ਕਰੀ ਕੀ ਜਾਂਦੀ ਹੈ ਫਿਰ ਵੀ?
ਲਸਣ ਛਿੱਲੀ ਜਾਂਦੀ ਆ ਕੁੜੇ, ਉਂਗਲਾਂ ਉਂਗਲਾਂ ਬਲਾਂ ਖਰਾਬ ਹੋਈਆਂ ਪੰਗਾ ਉਹਦੀਆਂ।
ਹਾਏ, ਲਸਣ ਕਿਉਂ ਛਿੱਲਦੀ ਆ? ਲਸਣ ਨਹੀਂ ਉਹਨੇ ਛਿੱਲਣੇ ਸੀਗੇ, ਕਹਿੰਦੀ ਆ ਮੈਂ ਜਾ ਕੇ ਉਹਨੂੰ ਵੀ ਮੈਂ ਫਿਰ ਨਾ ਆਈ ਮਾੜੀ ਵੱਜ ਜਾਂਦੀ ਆ, ਮੈਥੋਂ ਬੋਲਿਆ ਜਾਂਦਾ ਫਿਰ ਵੀ ਕਿਉਂ ਲਸਣ ਛਿੱਲੀ ਨਹੀਂ ਹੁਣ ਆ ਨਹੁੰਆਂ ਦੇ ਤਾਂ ਪਾਕੇ ਨਿਕਲੇ ਪਏ ਆ ਉਹਦੇ।
ਤੇ ਹੋਰ ਬੁਰਾ ਹਾਲ ਹੋਇਆ ਪਿਆ ਜਮੀ।
ਹੋਰ ਉਹੀ ਤਾਂ ਗੱਲ ਆ, ਮੈਂ ਤਾਂ ਬਥੇਰਾ ਟੋਕਦੀ ਆ, ਸੁਣਦੀ ਮੇਰੀ ਕਿੱਥੋਂ ਆ।
ਬਜ਼ੁਰਗ ਹੁੰਦੇ ਨੇ ਜਿਹੜੇ, ਜਵਾਕਾਂ ਵਰਗੀ ਮੱਤ ਹੋ ਜਾਂਦੀ ਹੈ ਬਜ਼ੁਰਗਾਂ ਦੀ, ਉਹਨਾਂ ਨੂੰ ਫਿਰ ਆਪਦੀ ਮਰਜ਼ੀ ਨਾਲ ਕਰਦੇ ਜਿਹੜਾ ਕੁਝ ਕਰਨਾ ਹੁੰਦਾਗਾ।
ਹੋ ਜਾਂਦੀ ਆ। ਉਹੀ ਤਾਂ ਗੱਲ ਆ ਭੈਣੇ, ਦੇਖ ਮੈਂ ਤਾਂ ਨਾ ਆਪਦੀ ਮਾਂ ਵਾਂਗੂ ਸਮਝਦੀ ਆ ਇਹਨੂੰ, ਬਲਾ ਹੀ ਪਿਆਰ ਕਰਦੀ ਆ ਆਪਦੀ ਸੱਸ ਨਾਲ, ਮੈਂ ਤਾਂ ਕਦੇ ਫਰਕ ਨਹੀਂ ਰੱਖਿਆ। ਆ ਜਦੋਂ ਇਹ ਮੇਰੇ ਟੋਕੇ ਟਕਈਏ ਤਾਂ ਮੈਂ ਕਹਿੰਦੀ ਆਹ ਕੰਮ ਨਾ ਕਰ, ਨਾ ਕਰੇ, ਕਰਦੀ ਆ ਨਾ, ਮੈਂ ਤਾਂ ਲੜ ਪੈਂਦੀ ਆ ਫਿਰ, ਭਾਵੇਂ ਮੈਨੂੰ ਮਾੜੀ ਸਮਝਣ ਅਗਲੇ। ਹੋਰ ਮੈਂ ਤਾਂ ਘੂਰ ਦਿੰਦੀ ਆ।
ਨਾ ਨਾ, ਆਏ ਨਾ ਕਰਿਆ ਕਰ, ਤੂੰ ਲੜਿਆ ਨਾ ਕਰ ਭਾਈ। ਦੇਖ ਲੈ, ਤਾਈ ਦਾ ਤਾਂ ਸੁਭਾਅ ਵਿਚਾਰੀ ਦਾ ਬਲਾਈ ਚੰਗਾ ਗਾ, ਬਲਾਈ ਠੰਡੇ ਸੁਭਾਅ ਦੀ ਹੈਗੀ।
ਓਹੋ, ਤੂੰ ਸਮਝੀ ਨਹੀਂ ਹੈਗੀ, ਉਹ ਮੈਂ ਨਹੀਂ ਲੜਦੀ, ਨਹੀਂ ਆਪਦੀ ਮਾਂ ਬਣਾ ਕੇ ਲੜਦੀ ਆ।
ਮੈਂ ਵੀ ਐਂ ਕਹਿਣੀ ਆ ਵੀ ਚੱਲ ਕੋਈ ਨਾ, ਉਹਨੂੰ ਮਾੜਾ ਮੋਟਾ ਪਿਆਰ ਜੇ ਨਾਲ ਕਹਿ ਦਿਆ ਕਰ ਵੀ ਮਾਂ ਆਹ ਕੰਮ ਨਾ ਕਰ, ਵੀ ਮੈਂ ਕਰ ਲੂੰਗੀ ਆਪੇ।
ਹਾਂ, ਪਿਆਰ ਨਾਲ ਤਾਂ ਮੇਰੀ ਮਾਂ ਹਟਦੀ ਨਹੀਂ ਕੰਮ ਕਰਨੋਂ, ਮਾੜਾ ਜਿਹਾ ਭੱਜ ਕੇ ਪਏ ਤੇ ਹਟਦੀ ਹੈਗੀ ਆ।
ਹੂੰ।
ਹੁਣ ਲਸਣ ਛਿੱਲੀ ਜਾਂਦੀ ਹੈ, ਮੈਂ ਉੱਠ ਕੇ ਸਾਰਾ ਕਰ ਤਾਂ ਲੈਣਾ, ਨਾਲੇ ਮੈਂ ਹੀ ਕਰਨਾ ਹੁੰਦਾ ਸਾਰਾ ਕੰਮ।
ਚੱਲ ਕੋਈ ਨਾ, ਉਹ ਤਾਂ ਭਈ ਤੇਰਾ ਘਰ ਆ, ਦੇਖ ਤੈਨੂੰ ਕੰਮ ਬਣਿਆ, ਅਕਸਰ ਨੂੰ ਤੂੰ ਹੀ ਕਰਨਾ, ਤੂੰ ਹੀ ਸੰਭਾਲਣਾ ਗਾ ਨਾ।
ਹਾਂ
ਉਹ ਕਿੰਨਾ ਕੁ ਚਿਰ ਬੈਠੀ ਆ ਵਿਚਾਰੀ।
ਹਾਂ, ਇਹ ਤਾਂ ਗੱਲ ਤੇਰੀ ਹੈਗੀ ਆ।
ਹਾਂ।
ਚੱਲ ਆਪਾਂ ਤਾਂ ਕਹਿੰਦੇ ਆ ਕਾਹਨੂੰ ਕੁਛ ਹੋਵੇ, ਬੈਠੀ ਰਵੇ ਸੁੱਖੀ ਸਾਂਦੀ, ਲੰਮੀਆਂ ਉਮਰਾਂ ਹੋਣ ਉਹਦਾ ਵਿਚਾਰੀ ਦਾ।
ਤੇ
ਮੈਂ ਤਾਂ ਕਈ ਦਿਨਾਂ ਬਾਅਦ ਪਿੰਡੋਂ ਆਈ ਸੀ, ਮੈਂ ਕਿਹਾ ਚੱਲ ਤਾਈ ਨੂੰ ਮਿਲਿਆ ਵਾਂ, ਖੈਰ ਸੁੱਖ ਪੁੱਛਿਆ ਵਾਂ, ਚੱਲ ਕਈ ਕਿੰਨੇ ਦਿਨ ਹੋ ਗਏ ਸੀ ਮਿਲੀ ਨਹੀਂ ਸੀਗੀ।
ਹਾਂ, ਹੁੰਦਾ ਹੀ ਹੈ।
ਤੇ ਉਹ ਕਹਿੰਦੀ ਚੱਲ ਮੀਤ ਨੂੰ ਵੀ ਮਿਲ ਜੀ ਭਾਈ, ਕਹਿੰਦੀ ਇੱਥੋਂ ਨਾ ਮੁੜ, ਕਹਿੰਦੀ ਉਹ ਪਈ ਹੈਗੀ, ਕਹਿੰਦੀ ਚੱਲ ਮਿਲਿਆ, ਕਹਿੰਦੀ ਗਰਮੀ ਆ।
ਚੱਲ ਵਧੀਆ ਕੀਤਾ ਉਹਨੇ ਭੇਜਤਾ ਤੈਨੂੰ ਅੰਦਰ।
ਹਾਂ।
ਨਾ ਹੋਰ ਨਹੀਂ ਕੁਛ ਬੋਲੀ ਮੰਮੀ ਮੇਰੀ?
ਨਾ ਨਾ, ਉਹਨੇ ਤਾਂ ਕੀ ਬੋਲਣਾ ਸੀਗਾ, ਕੁਛ ਨਹੀਂ ਬੋਲੀ ਉਹ ਤਾਂ।
ਅੱਛਾ,
ਮੈਂ ਹੀ ਉਹਨੂੰ ਕਹਿਣ ਲੱਗੀ, ਮੈਂ ਤੂੰ ਆਹ ਕੰਮ ਜੇ ਭਾਈ ਨਾ ਕਰਿਆ ਕਰ, ਜਦੋਂ ਬਹੂ ਹੈਗੀ ਆਪੇ ਕਰ ਲਿਆ ਕਰੂਗੀ।
ਉਹੀ ਤਾਂ ਗੱਲ ਆ, ਸਮਝਦੀ ਨਹੀਂ ਉਹ ਗੱਲ ਨੂੰ।
ਹਾਂ।
ਮੈਂ ਤਾਂ ਆਪ ਕਹਿੰਦੀ ਰਹਿੰਦੀ ਹਾਂ 24 ਘੰਟੇ ਬਸ।
ਚੱਲ ਕੋਈ ਨਾ, ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣੀ ਹੈਗੀ ਭਾਈ, ਗੁੱਸਾ ਨਾ ਕਰੀ, ਮੈਂ ਤਾਂ ਉਸ ਵਾਰ ਇੱਕ ਹੀ ਗੱਲਾਂ ਕਰਦੀ ਆ।
ਹਾਂ ਹਾਂ
ਚੱਲ ਦੇਖ ਮਾਮਾ ਵਰਗੀ ਹੈ ਤੇਰੀ, ਹਨਾ?
ਹਾਂ, ਮੈਂ ਤਾਂ ਕਹੀ ਜਾਂਦੀ ਹਾਂ ਭੈਣੇ, ਮੈਂ ਤਾਂ ਫਰਕ ਹੀ ਨੀ ਰੱਖਿਆ ਕਦੇ।
ਹਾਂ, ਫਰਕ ਹਾਂ ਕਿਉਂ ਐ ਆ, ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦਾ ਤਾਂ ਸੁੱਖ ਨਾਲ ਪੁੰਨ ਧਰਮ ਬਲਾ ਹੀ ਲੱਗਦਾ।
ਨਾ ਨਾ, ਮੈਂ ਤਾਂ ਬਾਹਲਾ ਹੀ ਕਰਦੀ ਆ, ਦੱਸ ਕੇ ਤਾਂ ਹਟੀ ਤੈਨੂੰ ਪਹਿਲਾਂ ਸਾਰਾ ਕੁਛ।
ਹਾਂ ਚੱਲ ਕੋਈ ਨਾ, ਵਧੀਆ ਰੋਟੀ ਪਾਣੀ ਫੜਾਇਆ ਕਰ ਭਾਈ, ਇਕੱਲੀ ਜਣੀ ਹੈਗੀ ਆ, ਕਿਹੜਾ ਕੋਈ ਹੋਰ ਬੈਠਾ ਹੈਗਾ।
ਨਾ ਨਾ ਭੈਣੇ,
ਕੁੜੀ ਆ ਇੱਕ ਤੁਹਾਡੀ, ਉਹ ਚੱਲ ਆਪਦੇ ਘਰੇ ਹੈਗੀ ਹੈਗੀ, ਹਨਾ?
ਉਹ ਕਦੇ ਆਉਂਦੀ ਹੈ ਵਿਚਾਰੀ, ਹੋਰ ਕੱਲੀ ਕੱਲੀ ਕੁੜੀ ਹੈ ਸਾਡੇ ਤਾਂ।
ਹਾਂ। ਤੇ ਹੋਰ ਚੱਲ ਇਹਦੇ ਨਾਲ ਵਧੀਆ ਬਣਾ ਕੇ ਰੱਖਿਆ ਕਰ ਭਈ, ਰੋਟੀ ਟੁੱਕ ਫੜਾਇਆ ਕਰ, ਆਹੀ ਹੁੰਦਾ ਵੱਡਿਆਂ ਨੇ ਹੋਰ ਕੀ ਲੈ ਜਾਣਾ।
ਉਹੀ ਤਾਂ ਗੱਲ ਆ। ਚੱਲ ਮੇਰੇ ਤਾਂ ਨਾ ਅੱਖ ਜੀ ਲੱਗ ਗਈ ਸੀ, ਮੈਨੂੰ ਲੱਗਦਾ ਮੰਮੀ ਨੇ ਤਾਂ ਆਪਦੀ ਚਾਹ ਬਣਾ ਕੇ ਪੀ ਲਈ ਹੋਊਗੀ।
ਹੂੰ।
ਮੈਂ ਦੇਖਦੀ ਹਾਂ ਘੁੱਟ ਕੇ ਚਾਹ ਧਰਦੀ ਹਾਂ। ਤੇ ਨਾਲੇ ਬੰਟੂ ਬਾਜ਼ਾਰ ਨੂੰ ਗਿਆ ਸੀਗਾ ਇੱਧਰ ਪਿੰਡ 'ਚ ਹੀ, ਊਂ ਤਾਂ ਬਾਜ਼ਾਰ ਤਾਂ ਕਿਹੜਾ ਹੈ, ਪਿੰਡ ਵਾਲੇ ਸੁਨਿਆਰੇ ਕੋਲ ਹੀ ਚੈਨੀ ਬਣਨੀ ਦੇਈ ਬੈਠਾ ਸੀ ਮੇਰੀ।
ਅੱਛਾ, ਚੈਨੀ ਬਣਨੀ।
ਦੇਖਾਂ ਉਹ ਆ ਗਿਆ ਕਿ ਨਹੀਂ। ਹਾਂ ਭੈਣੇ, ਜਨਮ ਦਿਨ 'ਚ ਸੀਗਾ ਮੇਰਾ।
ਚੱਲ ਚੰਗਾ ਭਾਈ, ਵਧਾਈਆਂ ਭਾਈ ਜਨਮ ਦਿਨ ਦੀਆਂ।
ਹਾਂ ਭੈਣੇ, ਤੈਨੂੰ ਵੀ ਵਧਾਈਆਂ, ਸਵਾ ਵਧਾਈਆਂ।
ਹੂੰ।
ਤੇ ਨਾ ਮੈਂ ਤੇਰੇ ਵਾਸਤੇ ਵੀ ਘੁੱਟ ਚਾਹ ਬਣਾ ਲੈਣੀ, ਬਹਿ ਜਾ ਕੇ ਚ।
ਨਾ ਨਾ, ਚਾਹ ਤਾਂ ਤਾਈ ਵੀ ਕਹਿੰਦੀ ਸੀਗੀ, ਚਾਹ ਤਾਂ ਮੈਂ ਖਰਕਾਣੂ ਪੀਣੀ ਆ, ਮੈਂ ਹੁਣ ਥੋੜਾ ਟਾਈਮ ਹੀ ਹੋਇਆ ਘਰੋਂ ਚਾਹ ਪੀ ਕੇ ਆਈ ਸੀ, ਮੇਰੇ ਤਾਂ ਉਹੀ ਮਨ ਜਾ ਉੱਠਿਆ, ਮੈਂ ਕਿਹਾ ਚੱਲ ਮਿਲ ਆਵਾਂ।
ਹਾਂ, ਨਹੀਂ ਫਿਰ ਮੈਨੂੰ ਤਾਂ ਹੁਣ ਚੱਲ ਵਧੀਆ ਕੀਤਾ, ਹੁਣ ਮੈਨੂੰ ਤਾਂ ਪੀਣੀ ਪਊਗੀ ਮੱਚੜੀ ਚਾਹ ਬਿਨਾਂ ਸਰੀਰ ਨਹੀਂ ਬਣਦਾ। ਫਿਰ ਕੰਮ ਵੀ ਬਥੇਰੇ ਆ ਸਾਡੇ ਤਾਂ, ਗੋਹਾ ਕੂੜਾ ਵੀ ਆਪ ਸਿੱਟਣਾ ਪੈਂਦਾ। ਹੋਰ ਪਸ਼ੂ ਰੱਖੇ ਕਰਕੇ।
ਅੱਛਾ, ਗੋਹਾ ਕੂੜਾ ਫਿਰ ਤੂੰ ਸਿੱਟਦੀ ਆ, ਹੈਂ?
ਹੋਰ ਮੈਂ ਸਿੱਟਦੀ ਹੈਗੀ, ਪੁੱਛ ਨਾ ਦੇਖ, ਮੇਰੇ ਤਾਂ ਆਪ ਹੱਥਾਂ ਹੀ ਹੋਏ ਪਏ ਆ।
ਹੱਥ ਜੇ ਤਾਂ ਕੁੜੇ ਤੇਰੇ ਬਲਾਂ ਚਿੱਟੇ ਚਿੱਟੇ ਪਏ, ਗੋਹੇ ਕੂੜੇ ਵਾਲੇ ਤਾਂ ਹੈ ਨਹੀਂ ਗੇ ਇਹ।
ਨਹੀਂ ਭੈਣੇ, ਗੋਹੇ ਕੂੜੇ ਵਾਲੇ ਹੁਣ ਜਦੋਂ ਰੰਗ ਗੋਰਾ ਆ ਗਿਆ ਤੇ ਵਿੱਚ ਮੇਰਾ ਕੀ ਕਸੂਰ ਆ?
ਹੂੰ। ਹਾਂ ਇਹ ਵੀ ਆ ਭਈ ਸਾਡੇ ਵਰਗਿਆਂ ਦਾ ਕੀ ਆ, ਸਾਡੇ ਵਰਗੇ ਤਾਂ ਤੁਰੇ ਜਾਂਦੇ ਮਾੜਾ ਜਿਹਾ ਝਾੜੂ ਕਰ ਜਾਣ, ਉਹਦੇ ਨਾਲ ਵੀ ਭੂਤ ਵਰਗੇ ਹੋ ਜਾਂਦੇ ਕਾਲੇ ਕਾਲੇ।
ਹੋਰ ਨਾ ਨਾ ਭੈਣੇ, ਇਹ ਤਾਂ ਫਿਰ ਹੁਣ ਜੇ ਰੱਬ ਨੇ ਰੰਗ ਰੂਪ ਦਿੱਤਾ ਜਿਹੜਾ ਹੈ ਨਾ, ਨੈਚੁਰਲੀ ਚੀਜ਼ ਤਾਂ ਨੈਚੁਰਲ ਹੀ ਰਹਿਣੀ ਆ।
ਹੂੰ।
ਹੁਣ ਰੰਗ ਬੰਨ ਦੀ ਨੀ ਗੱਲ, ਇਹ ਤਾਂ ਚੱਲ ਆਹ ਕੋਰਾਂ ਜਿਹੀਆਂ ਤੇ ਮੈਂ ਨਹੁੰ ਪਾਲਸਾਂ ਲਾ ਲੈਂਦੀ ਆ ਤੇ ਨਾਲ ਸੈੱਟ ਹੋ ਜਾਂਦੀਆਂ।
ਹਾਂ।
ਨਹੀਂ ਮੇਰੀਆਂ ਤਾਂ ਆਪ ਪੱਕ ਜਾਂਦੀਆਂ ਕੋਰਾਂ, ਕੰਮ ਹੀ ਵਾਲਾ ਗਾ।
ਹਾਂ, ਕੰਮ ਤਾਂ ਖੈਰ ਤੁਹਾਡੇ ਹੈਗਾ ਹੀ ਹੈਗਾ।
ਹੋਰ ਪਸ਼ੂ ਪਸ਼ੂ ਦਾ ਹੋ ਜਾਂਦਾ।
ਹਾਂ।
ਹੋਰ ਸੁਣਾ ਗੱਲਬਾਤ।
ਹੋਰ ਤਾਂ ਸਾਰੇ ਠੀਕ ਠਾਕ ਆ, ਵਧੀਆ। ਚੱਲ ਚੰਗਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਤੇ ਮੈਂ ਚੱਲੀ ਹੈਂ, ਤੇ ਮੈਂ ਉਹ ਕਰੂੰਗੀ, ਸੁਣ ਚਾਹ ਤੇ ਬੁਲਾਉਂਗੀ, ਆ ਜੀ ਚੰਗਾ ਬੰਟੂ ਨਾਲ।
ਹਾਂ ਭੈਣੇ, ਚੰਗਾ ਚੰਗਾ, ਕੋਈ ਨਹੀਂ, ਆ ਜਾਊਂਗੀ।
ਆ ਜੀ ਨਾਲੇ।
ਆ ਜਾਊਂਗੀ, ਚੱਲ ਚੰਗਾ ਫਿਰ।
ਚੱਲ ਚੰਗਾ।
ਹੋਰ ਜੇ ਤੂੰ ਚਾਹ ਤਾਂ ਹੁਣ ਧਰਨੀ ਨਹੀਂ ਦਿੰਦੀ ਹੈਗੀ ਮੈਨੂੰ।
ਹੂੰ, ਕੋਈ ਨਾ ਮੈਂ ਬੁਲਾਉਂਗੀ ਉਦੋਂ ਆਇਓ।
ਚੰਗਾ, ਇੱਧਰਲਾ ਬਾਹਰ ਖੋਲ ਕੇ ਲੰਘ ਜਾ, ਮੈਂ ਕਹਿੰਦੀ ਆ ਇੱਥੋਂ ਦੀ ਲੰਘ ਜਾ।
ਹਾਂ ਹਾਂ, ਕੋਈ ਨਾ।
ਹੋਰ ਸ਼ੁਕਰ ਆ, ਹੁਣ ਮੈਨੂੰ ਤਾਂ ਐਂ ਡਰ ਲੱਗਿਆ ਪਿਆ ਬੁੜੀ ਨੇ ਹੋਰ ਨਾ ਕਿਤੇ ਦੱਸਤਾ ਹੋਵੇ ਵੀ ਮੇਰੇ ਨਾਲ ਐਂ ਕਰਦੀ ਐ, ਐਂ ਕਰਦੀ ਐ। ਤਾਂ ਕਰਕੇ ਜਾਵਾਂ ਕਿਤੇ ਜਾਂਦੀ ਜਾਂਦੀ ਹੋਰ ਨਾ ਅੱਗ ਲਾ ਜੇ। ਸੁਣਾ ਤਾਂ ਸਹੀ ਕੀ ਗੱਲਾਂ ਕੀਤੀਆਂ ਇਹਨਾਂ ਨੇ।
ਲੈ ਆ ਬੈਠੀ ਐ। ਨਾ ਮੇਰੀ ਗੱਲ ਸੁਣ ਬੁੜੀਆ, ਕੀ ਗੱਲ ਕਿਰਨਾਂ ਨੂੰ ਕੀ ਆ ਉਹਦੇ ਹੱਥ ਦਿਖਾਉਂਦੀ ਸੀ ਕੋਰਾਂ ਪੱਕੀਆਂ? ਲੈ ਦਿਖਾ ਮੈਨੂੰ ਕਿੰਨੀਆਂ ਕੁ ਪੱਕੀਆਂ। ਤੇ ਕੁਛ ਨਹੀਂ ਹੋਇਆ, ਚੰਗੇ ਭਲੇ ਪਏ ਆ ਹੱਥ ਤੇਰੇ, ਉਹੀ ਕੋਰਾਂ ਪੱਕੀਆਂ ਕੋਰਾਂ ਪੱਕੀਆਂ ਕਰੀ ਜਾਂਦੀ ਆ। ਫਿਰ ਕਿੱਡੀ ਕੁ ਗੱਲ ਆ ਜੇ ਕੋਰਾਂ ਪੱਕ ਗਈਆਂ ਤਾਂ? ਆ ਮੇਰੀਆਂ ਨਹੀਂ ਪੱਕੀਆਂ, ਦੇਖ ਲੈ ਲੈ ਲੈ।
ਪੁੱਤ ਹੁਣ ਤਾਂ ਠੀਕ ਹੋ ਗਈਆਂ।
ਠੀਕ ਹੋ ਗਈਆਂ, ਚੱਲ ਜੇ ਠੀਕ ਹੋ ਗਈਆਂ, ਮੈਨੂੰ ਐਂ ਦੱਸ, ਮੇਰੇ ਕੋਲ ਤਾਂ ਤੂੰ ਕਹਿੰਦੀ ਆ ਠੀਕ ਹੋ ਗਈਆਂ, ਤੇ ਕਿਰਨਾਂ ਨੂੰ ਕਿਉਂ ਦਿਖਾਉਂਦੀ ਸੀਗੀ? ਨਾ ਤੂੰ ਹੁਣ ਘਰ ਦੀਆਂ ਗੱਲਾਂ ਬਾਹਰ ਜਾ ਜਾ ਕਰਦੀ ਆ, ਹੈ ਸ਼ਰਮ ਨਹੀਂ ਆਉਂਦੀ ਤੈਨੂੰ?
ਪੁੱਤ ਕਿਰਨਾਂ ਦਾ ਤਾਂ ਨਾ ਧਿਆਨ ਜਾ ਵੜਿਆ ਮੇਰੇ ਹੱਥਾਂ ਤੇ, ਮੈਂ ਉਹਨੂੰ ਦਿਖਾਈਆਂ ਨਹੀਂ। ਕਹਿੰਦੀ ਤਾਈ ਤੇਰੇ ਹੱਥ ਖਰਾਬ ਹੋਏ ਪਏ ਆ, ਕਿਉਂ ਲਸਣ ਨਾਲ ਮੱਥਾ ਮਾਰੀ।
ਉਹ ਅਗਲੀ ਮੇਰੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਵਿੱਚ ਦੀ ਮੇਰੇ ਹੱਥ ਦੇਖੇ, ਕਹਿੰਦੀ ਲੱਗਦੇ ਤਾਂ ਹੈ ਨਹੀਂ ਤੇਰੇ ਗੋਹੇ ਕੂੜੇ ਵਾਲੇ ਹੱਥ। ਨਾ ਮੈਂ ਸਿੱਟਦੀ ਨਹੀਂ ਗੋਹਾ ਕੂੜਾ ਵਿੱਚ ਦੀ, ਕਰਾਉਂਦੀ ਨਹੀਂ ਤੇਰੇ ਨਾਲ ਕੰਮ?
ਪੁੱਤ ਐਂ ਤਾਂ ਬੋਕਰ ਜੀ ਤਾਂ ਮਾਰ ਦਿੰਨੀ ਐ।
ਮਾਰ ਦਿੰਨੀ ਆ ਫੋੜੇ ਨਾਲ, ਇਕੱਠਾ ਵੀ ਕਰ ਦਿੰਨੀ ਆ। ਤੂੰ ਕੱਲਾ ਬੱਠਲ ਚ ਪਾ ਪਾ ਸਿੱਟ ਦਿੰਨੀ ਆ, ਇਹਨਾਂ ਨਾਲ ਤੂੰ ਗੋਹਾ ਕੂੜਾ ਹੋ ਗਿਆ ਇਕੱਠਾ ਹੈ।
ਨਾ ਪੁੱਤ, ਮੈਂ ਤੇਰੇ ਖਿਲਾਫ ਤਾਂ ਕੋਈ ਗੱਲ ਹੀ ਨਹੀਂ ਆਖੀ।
ਤੇ ਆਖ ਵੀ ਨਾ ਬੈਠੀ, ਇੰਨੀ ਗੱਲ ਧਿਆਨ ਚ ਰੱਖ ਦੇ। ਤੇ ਹੋਰ ਕੋਈ ਗੱਲ ਘਰ ਦੀ ਤਾਂ ਨਹੀਂ ਕੀਤੀ? ਜੇ ਕੀਤੀ ਹੈ ਤਾਂ ਮੈਨੂੰ ਦੱਸ।
ਨਾ ਪੁੱਤ, ਮੈਂ ਤਾਂ ਕੁਛ ਨਹੀਂ ਕੀਤੀ।
ਮੇਰੀ ਗੱਲ ਸੁਣ ਲੈ, ਜੇ ਕਿਸੇ ਕੋਲ ਘਰ ਦੀ ਕੋਈ ਗੱਲ ਕੀਤੀ, ਤੈਨੂੰ ਫੜ ਕੇ ਨਾ ਇੱਥੋਂ ਗੁਲਾਮੇ ਤੋਂ ਮੈਂ ਘਰੋਂ ਬਾਹਰ ਕੱਢ ਦੂੰ, ਮੈਂ ਤੈਨੂੰ ਇੰਨਾ ਦੱਸਦਾ।
ਨਾ ਪੁੱਤ, ਇਹ ਜਿਹਾ ਕੁਛ ਨਾ ਕਰੀ। ਪੁੱਤ ਮੈਂ ਕਿੱਧਰ ਜਾਊਂਗੀ?
ਹਾਂ ਕਰੀ ਨਾ। ਮੈਨੂੰ ਕੀ ਪਤਾ ਕਿੱਧਰ ਜਾਏਂਗੀ, ਜਿੱਥੇ ਮਰਜ਼ੀ ਜਾਈਂ, ਮੈਂ ਤਾਂ ਇੱਥੋਂ ਫੜੂ ਤੇ ਚਲਾ ਕੇ ਮਾਰੂ ਬਾਹਰ, ਲਾ ਦੂੰ ਕੁੰਡਾ ਤੇਰੇ ਪੁੱਤ ਨੂੰ। ਮੈਂ ਕਹਿ ਦੂੰ ਵੀ ਉਹ ਤਾਂ ਗਈ ਹੈ ਕਿਤੇ ਯਾਤਰਾ ਤੇ, ਮੈਨੂੰ ਨਹੀਂ ਪਤਾ ਕਿੱਥੇ ਗਈ ਹੈ ਤੇਰੀ ਮਾਂ, ਮੁੜ ਕੇ ਆਈ ਨੀ ਗੀ।
ਨਾ ਪੁੱਤ ਮੇਰੀ ਗੱਲ
ਤੇ ਜਦੋਂ ਕੱਢਤੀ ਮੈਂ ਘਰੋਂ ਤੇ ਕਦੇ ਮੁੜ ਕੇ ਵੀ ਨਾ ਆ ਜੀ, ਇਹ ਵੀ ਗੱਲ ਯਾਦ ਰੱਖੀ ਫਿਰ।
ਨਾ ਪੁੱਤ, ਜਿੱਥੇ ਮੈਂ ਦੋ ਕੰਮ ਕਰਦੀ ਹਾਂ, ਚਾਰ ਕੰਮ ਵੱਧ ਕਰ ਲਿਆ ਕਰੂੰ। ਪੁੱਤ ਮੈਨੂੰ ਘਰੋਂ ਨਾ ਕੱਢੀ ਧੀ ਬਣ ਕੇ ਹਾੜੇ।
ਬਸ ਫਿਰ ਜੇ ਤੈਨੂੰ ਇਹ ਗੱਲ ਲੱਗਦੀ ਨਾ ਵੀ ਘਰੋਂ ਨਾ ਕੱਢੀ, ਤੇ ਨਹੀਂ ਕੱਢਦੀ ਹੈਗੀ। ਆਦਾ ਕੰਮ ਕਰ ਲਿਆ ਕਰ ਧਿਆਨ ਨਾਲ, ਠੀਕ ਹੈ ਨਾ? ਸਬਜ਼ੀ ਨੂੰ ਤੜਕਾ ਲਾ ਲਾ, ਇੱਥੇ ਆਹ ਲਸਣ ਕੱਲਾ ਲਈ ਬੈਠੀ ਹੈਗੀ। ਚੀਰ ਲਿਆ ਸੀ ਕੱਦੂ?
ਕੱਦੂ ਤਾਂ ਪੁੱਤ ਕੱਟ ਲਏ ਸੀ ਰਾਤ, ਤੂੰ ਕਿਹਾ ਵੀ ਮਿਰਚਾਂ ਵੱਧ ਪੈ ਗਈਆਂ, ਮੈਂ ਤੜਕਾ ਤਾਂ ਨਹੀਂ ਲਾਇਆ।
ਚੱਲ ਕੋਈ ਨਹੀਂ, ਤੜਕਾ ਮੈਂ ਆਪੇ ਲਾ ਦੂੰ, ਚੀਰ ਦੇ, ਚੀਰਨ ਦਾ ਕੰਮ ਵੱਡਾ, ਤੜਕਾ ਤਾਂ ਮਿੰਟ 'ਚ ਲੱਗ ਜਾਂਦਾ, ਲਾ ਦੂੰਗੀ ਮੈਂ। ਆਦ ਵਾਸਤੇ ਘੁੱਟ ਦੀ ਚਾਹ ਬਣਾ ਕੇ ਪੀਨੀ ਆ ਮੈਂ ਤਾਂ।
ਮੈਂ ਨਾਲੇ ਕਿਰਨਾਂ ਨੂੰ ਕਿਹਾ ਸੀ ਕਿ ਕੁਛ ਨਾ ਦੱਸੀ, ਕਿਰਨਾਂ ਨੇ ਤਾਂ ਉਹੀ ਗੱਲ ਕਰਤੀ। ਹਜੇ ਤਾਂ ਬੰਟੂ ਨਹੀਂ ਸੀ ਕੋਲੇ, ਫਿਰ ਵੱਧ ਲੜਾਈ ਪੈਂਦੀ। ਰੱਬਾ ਮੇਰੇ, ਕਿਸੇ ਕੋਲੇ ਢਿੱਡ ਫਰੋਲਣ ਦਾ ਵੀ ਟਾਈਮ ਨਹੀਂ।
ਉਹ ਤੂੰ ਕਿਵੇਂ ਭੱਜਿਆ ਭੱਜਿਆ ਆਉਣਾ, ਕਾਲੀ ਕਾਲੀ ਤੁਰਿਆ ਆਉਣਾ?
ਉਹ ਯਾਰ ਮੈਂ ਨਾ ਸੁਨਿਆਰੇ ਦੇ ਗਿਆ ਸੀਗਾ, ਉਹ ਮੰਡੀ ਗਿਆ ਹੋਇਆ।
ਸੁਨਿਆਰੇ ਕੋਈ ਆਪਣੇ ਕੋਈ ਵਿਆਹ ਹੈ?
ਉਹ ਵਿਆਹ ਤਾਂ ਕਾਹਨੂੰ ਹੈ ਯਾਰ, ਚੈਨੀ ਜੀ ਕਰਾਉਣੀ ਦਿੱਤੀ ਹੋਈ ਸੀਗੀ। ਮੇਰੀ ਘਰ ਵਾਲੀ ਦਾ ਨਾ ਜਨਮ ਦਿਨ ਅੱਜ, ਉਹਨੂੰ ਗਿਫਟ ਦੇਣਾ।
ਉਹ ਬੰਟੂ ਤੂੰ ਬੰਦਾ ਬਣ ਜਾ, ਤੇਰੀ ਘਰ ਵਾਲੀ ਦਾ ਜਨਮ ਦਿਨ ਹੈ, ਅਜੇ ਤੱਕ ਕਿਤੇ ਕੋਈ ਜਨਮ ਦਿਨ ਨਹੀਂ ਮਨਾਇਆ, ਤੂੰ ਸੋਨੇ ਦੀਆਂ ਚੈਨੀਆਂ ਕਰਾਉਂਦਾ ਫਿਰਦਾ, ਐ ਤਾਂ ਸਾਰਾ ਘਰ ਖੁੰਗਲ ਕਰ ਦੇਂਗਾ ਤੂੰ। ਉਹ ਸਮਝ ਜਾ, ਹੈ ਵੀ ਸਮਝਿਆ ਕਿਉਂ ਨਹੀਂ ਤੇਰੇ ਦਿਮਾਗ 'ਚ ਗੱਲ ਵੜਦੀ ਕੋਈ?
ਉਹ ਚੱਲ ਕੀ ਹੁੰਦਾ ਯਾਰ ਇੱਥੇ 30-35 ਹਜ਼ਾਰ ਨਾਲ ਆਪਾਂ ਕਿਹੜਾ ਕੋਈ ਬਾਹਲੀ ਮਹਿੰਗੀ ਬਣਵਾਈ ਐ ਦੱਸ।
30-35 ਹਜ਼ਾਰ ਨੂੰ ਤੂੰ ਗਿਣਦੇ ਨੇ ਕੁਛ? 30-35 ਹਜ਼ਾਰ ਨਾਲ ਸਾਰਾ ਝੋਨਾ ਲੱਗੂਗਾ। ਤੂੰ ਐ ਤਾਂ ਦੇਖ ਲੈ ਹੁਣ ਝੋਨੇ ਜੇ ਮੀਂਹ ਪੈ ਗਿਆ, ਡੁੱਬ ਗਿਆ, ਦੁਬਾਰੇ ਫੱਕ ਲਿਆਏਗਾ, ਕਿੱਥੋਂ ਲਿਆਏਗਾ?
ਚੈਨੀ ਕੀ ਤੈਨੂੰ ਦੁੱਧ ਦੇਊ ਵੀ ਇਹ ਭੈਣ ਦਾ ਵੀਰਾ ਤੈਨੂੰ ਕਬੀਲਦਾਰੀ ਚਲਾਊ ਵੀ ਘਰ ਦੇ ਸਾਰਾ ਝੋਨਾ।
ਉਹ ਹੁਣ ਉਹ ਤਾਂ ਠੀਕ ਹੈ ਯਾਰ, ਹੁਣ ਤੈਨੂੰ ਪਤਾ ਉਹੀ ਗੱਲ ਆ, ਪੜ੍ਹੀ ਲਿਖੀ ਹੈਗੀ ਆ, ਫਿਰ ਅਗਲੀ ਉਸ ਹਿਸਾਬ ਦੀਆਂ ਡਿਮਾਂਡਾਂ ਰੱਖਦੀ ਆ।
ਪੜ੍ਹੀ ਲਿਖੀ ਉਹ ਤੈਨੂੰ ਮੈਂ ਬਥੇਰਾ ਤੇਰੇ ਨਾਲ ਮੱਥਾ ਮਾਰਦਾ ਸੀ, ਕੀ ਕਰਾਉਣਾ ਪੜ੍ਹੀ ਲਿਖੀ ਨਾਲ, ਤੈਨੂੰ ਚੰਗਾ ਭਲਾ ਰਿਸ਼ਤਾ ਕਰਾਉਂਦੇ ਸੀ ਉਹ। ਠੀਕ ਹੈ, ਆਪਣੇ ਰਿਸ਼ਤੇਦਾਰ ਵਧੀਆ ਕੁੜੀ ਸੀ, ਵਧੀਆ ਸਿਆਣੀ ਕੁੜੀ ਸੀ, ਕੰਮ ਧੰਦਾ ਕਰਦੀ ਸੀ। ਹੁਣ ਮਾਰੀ ਚੱਲ ਮੱਥਾ ਨਾ ਮਨਾਈ ਚੱਲ ਜਨਮ ਦਿਨ, ਜਨਮ ਦਿਨ ਮਨਾਉਣ ਨੂੰ ਦੱਸ ਦੇ ਕਿ ਵਿਆਹ ਖੜਾ, ਸਾਨੂੰ ਤਾਂ ਕੋਈ ਜਨਮ ਦਿਨ ਦਾ ਨਹੀਂ ਪਤਾ। ਮੈਨੂੰ ਤਾਂ ਤੇਰੀ ਮਾਂ ਦਾ ਐ ਨਹੀਂ ਪਤਾ ਲੱਗਾ ਵੀ ਕਿੱਦੇ ਜਨਮ ਦਿਨ ਹੁੰਦਾ ਸੀ, ਮੈਂ ਤਾਂ ਕਿਤੇ ਬਣਾਇਆ ਨਹੀਂ।
ਉਹ ਯਾਰ ਹੁਣ ਮੈਂ ਦੱਸ ਕੀ ਕਰਾਂ ਬਈ ਯਾਰ, ਦੇਖ ਮੇਰੀ ਗੱਲ ਸੁਣ ਲੈ, ਹੁਣ ਉਹ ਘਰੇ ਕਲੇਸ਼ ਪੈਂਦਾ, ਫਿਰ ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਅਗਲੀ ਦੇ ਹੁਣ ਕੋਈ ਪੜ੍ਹੀ ਲਿਖੀ ਉਸ ਹਿਸਾਬ ਨਾਲ ਡਿਮਾਂਡ ਕਰ ਦਿੰਦੀ ਹੈ।
ਪੜ੍ਹੀ ਲਿਖੀ ਨੂੰ ਸਿਰ ਤੇ ਚੱਕ ਲਾ, ਪੜ੍ਹੀ ਪੜ੍ਹੀ ਲਿਖੀ ਲਾ ਰੱਖਿਆ, ਬਿੰਦਕ ਵਿਛੋ ਕਹਿੰਦਾ ਪੜ੍ਹੀ ਲਿਖੀ ਪੜ੍ਹੀ ਲਿਖੀ ਪੜ੍ਹੀ ਲਿਖੀ ਲਾ ਰੱਖੀ ਐ।
ਇੱਕ ਮਾਂ ਊਂ ਸਾਰਾ ਦਿਨ ਕਲੇਸ਼ ਪਾਈ ਜਾਂਦੀ ਆ, ਮਾੜਾ ਜਿਹਾ ਤੂੰ ਮਾਂ ਨੂੰ ਸਮਝਾ ਦਿਆ ਕਰਦਾ।
ਉਹ ਬਥੇਰੀ ਤੇਰੀ ਮਾਂ ਦੇ ਕੰਡੇ ਬੀਜੇ ਹੋਏ ਆ, ਚੁਗੀ ਚੱਲ ਹੁਣ ਸਾਰੀ ਉਮਰ। ਨਾ ਤੂੰ ਤਾਂ ਪੈਰਾਂ ਤੇ ਮਿੱਟੀ ਨਹੀਂ ਪੈਣ ਦਿੱਤੀ ਮੇਰੇ ਤੇ, ਨਾਲੇ 20 ਰਿਸ਼ਤੇ ਸਾਗੇ ਧਰਤੇ, ਚੱਜਦੇ ਨਹੀਂ ਵੱਜਦੇ ਨਹੀਂ।
ਉਹ ਫਿਰ ਹੁਣ ਮੈਂ ਕੀ ਕਰਾਂ, ਉਹ ਤਾਂ ਮਾਂ ਹੀ ਅੜ ਗਈ ਵੀ ਮੈਂ ਤਾਂ ਉਹ ਕੁੜੀ ਲੈਣੀ ਆ ਪੜ੍ਹੀ ਲਿਖੀ ਜਿਹੜੀ ਨੌਕਰੀ ਲੱਗ ਜੇ।
ਆਹ ਮਾਈ ਅੜਗੀ ਲੈਣੀ ਏ, ਪੜ੍ਹੀ ਲਿਖੀ ਨੌਕਰੀ ਤੇ ਲੱਗਿਆ, ਫਲਾਨਾ ਕਰ ਦੂੰ, ਧੌਂਕਾ ਕਰ ਦੂੰਗੀ, ਇਹਨੂੰ ਨੌਕਰੀ ਤੇ ਲਵਾਇਆ ਕਰੂੰ, ਪੈਸਾ ਇਹ ਖੇਡਿਆ ਕਰੂੰਗੀ। ਉਹ ਤੁਰੀ ਫਿਰਦੀ ਆ ਬੁੱਢੇ ਹੱਟ ਲਈ, ਨਾ ਕੋਈ ਕੰਮ ਦੀ ਨਾ ਧੰਦੇ ਦੀ, ਤੁਰੀ ਫਿਰਦੀ ਨਾ ਗੋਲੀ ਲੱਗੀ, ਸਾਰੀ ਉਮਰ ਲਈ ਦੁੱਖ ਹੈ। ਕਿੱਥੋਂ ਤੁਸੀਂ ਅੱਜ ਦਾ ਕੱਲ, ਅੱਜ ਕੱਲ੍ਹ ਦਾ ਤੁਸੀਂ ਚਾਹ ਪਾਣੀ ਸਾਨੂੰ ਫੜਾਉਣਾ ਸੀ, ਉਹ ਉਹਨੂੰ ਕਰ ਕਰ ਪਿਆਈ ਜਾਂਦੀ ਹੈ।
ਉਹ ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਉਹ ਨਹੀਂ ਨਹੀਂ, ਐ ਤਾਂ ਘਰੇ ਉਹ ਸਾਰਾ ਕੰਮ ਕਰਦੀ ਐ। ਨਾਲੇ ਮੇਰੀ ਗੱਲ ਸੁਣ, ਬੰਦਾ ਤਾਂ ਨਾ ਸੰਨ ਵਿਚਾਲੇ ਫਸ ਜਾਂਦਾ ਹੁੰਦਾ।
ਉਹ ਮੈਂ ਜਾਣਦੀ ਐ,
ਹੁਣ ਘਰ 'ਚ ਕਬੀਲਦਾਰੀ ਐ, ਚਲਾਉਣੀ ਤਾਂ ਪਊਗੀ। ਜੇ ਹੁਣ ਉਹਦੀ ਮੰਨਦਾ ਤਾਂ ਮਰਦਾ, ਉਹਦੀ ਨਹੀਂ ਮੰਨਦਾ ਤਾਂ ਮਰਦਾ। ਹੁਣ ਕੀ ਕਰਾਂ, ਮੈਂ ਤਾਂ ਸੰਨ ਵਿਚਾਲੇ ਫਸਿਆ ਹੋਇਆ।
ਆਪੇ ਫਸਾਂ। ਕਬੀਲਦਾਰੀ ਚਲਾਉਣੀ ਉਹ ਚੱਜ ਨਾਲ ਢੰਗ ਨਾਲ ਚਲਾ, ਇਹ ਕੋਈ ਕਬੀਲਦਾਰੀ ਚਲਾਉਣਾ ਚੋ ਚਲਾਉਣਾ ਵੀ ਚੱਕ ਕੇ ਸਿਆਉਣਾ ਕਰਾਈ ਚੱਲ ਬਾਡਿਆਂ ਤੇ ਚੋਦਾ ਜਨਮ ਦਿਨ ਦਾ।
ਚੱਲ ਕੋਈ ਨਾ ਬਈ ਯਾਰ, ਜਿਹੜਾ ਕੁਛ ਹੁਣ ਹੋ ਗਿਆ ਸੀ ਹੋ ਗਿਆ, ਚੱਲ ਕੋਈ ਨਾ, ਹੁਣ ਉਹ ਦੇਖੀ ਜਾਊਗੀ।
ਆ ਹੋ ਗਿਆ।
ਹੁਣ ਜਦੋਂ ਉਖਲੀ 'ਚ ਸਿਰ ਦੇ ਲਿਆ ਫਿਰ ਦੇਖੀ ਜਾਊਗੀ ਹੁਣ ਜਿਹੜਾ ਕੁਛ ਹੁੰਦਾ।
ਆ ਹੁਣ ਤਾਂ ਉਖਲੀ ਸਿਰ ਹੀ ਦਿੱਤਾ, ਇਹ ਤਾਂ ਸਾਰਾ ਕੁਝ ਹੀ ਆਊਗਾ ਉਖਲੀ 'ਚ, ਇਕੱਲੇ ਸਿਰ ਨੂੰ ਰੋਣਾ ਤੂੰ, ਜਦੋਂ ਤੱਕ ਗਿੱਟਿਆਂ ਦੇ ਪੀਚਣਾ ਨਿਕਲਿਆ ਤੂੰ ਨਾ ਬਟਾ ਦੀ ਮੇਰਾ।
ਚੱਲ ਕੋਈ ਨਾ, ਆ ਜੀ ਸ਼ਾਮ ਨੂੰ ਆਪਾਂ ਪੈਗ ਪੁੱਗ ਲਾਵਾਂਗੇ ਫਿਰ।
ਲਾਵੇਂਗਾ ਪੈਗ, ਕੋਈ ਨਾ ਪੈਗ ਲਾਵੇਂਗਾ ਤੂੰ। ਆਹੀ ਕਰਤੂਤਾਂ ਰਹਿ ਗਈਆਂ ਕਿਧਰੇ ਲੈ ਜਨਮ ਦਿਨ ਅਜੇ ਤੱਕ ਕਿਤੇ ਦੇਖਿਆ ਨਹੀਂ ਸੀ, ਸਾਨੂੰ ਤਾਂ ਕਿਸੇ ਚੀਜ਼ ਦਾ ਇਹ ਪਤਾ ਨਹੀਂ ਸੀ। ਤੇ 35,000 ਨੂੰ ਗਿਣਦੇ, ਪੈਸੇ ਨੂੰ ਪੈਸੇ ਨਹੀਂ ਗਿਣਦੇ ਓਏ। ਵੀ ਦੱਸ ਕਿਵੇਂ ਭੈਣ ਦੇ ਵੀਰੋ ਸਾਰਾ ਦਿਨ ਤਾਂ ਮਿੱਟੀ ਨੇ ਮਿੱਟੀ ਢੋਈ ਜਾਂਦੇ ਹੋ, ਵੀ ਮਸਾਂ ਦਾ ਪੈਸਾ ਬਣਦਾ, ਤੂੰ 10 ਮਿੰਟਾਂ 'ਚ 35,000 ਰੁਪਏ ਦੀ ਚੈਨ ਕਰਾ ਕੇ ਦਿੱਤੀ ਉਹਨੂੰ, ਹੈਂ। ਸਾਰਾ ਮੰਨ ਕੇ ਕਿੱਲੇ 'ਚ 70 ਮਣ ਦਾ ਨਿਕਲਦਾ ਨਹੀਂ, 70,000 ਦਾ ਹੋਊਗਾ, 35,000 ਦੀ ਚੈਨ ਕਰਾ ਲਈ, ਫਿਰ ਤੇਰੇ ਪੱਲੇ ਥੱਲੇ ਕੀ ਰਹੂਗਾ? ਕੋਈ ਖਰਚ ਰਹਿ ਗਿਆ ਤਾਂ ਪੱਲੇ ਪੈਣਾ ਹੀ ਗੱਲਾਂ ਹੋ ਗਈਆਂ, ਐਂ ਤਾਂ ਨਹੀਂ ਘਰ ਚੱਲਦੇ ਕਬੀਲਦਾਰੀ ਦੇ। ਚੱਲ ਲੈਣ ਨੇ ਹੁਣ ਪੰਗਾ ਆਪੇ ਜੇ ਨਾ ਹੋਣਗੀਆਂ ਉਹੀ ਭਰੂਗਾ।